ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਮਿੱਤਰੋ ਬਠਿੰਡੇ ਜ਼ਿਲ੍ਹੇ ਦੇ ਮਸ਼ਹੂਰ ਤੇ ਮਾਣਮੱਤੇ ਨਗਰ ਪਿੰਡ ਢਪਾਲੀ ਦੇ ਵਿੱਚ। ਤੇ ਢਪਾਲੀ ਪਿੰਡ ਦੇ ਵਿੱਚ ਇੱਕ ਜਾਣਿਆ ਪਹਿਚਾਣਿਆ ਚਿਹਰਾ ਵਾ ਮਿੱਤਰੋ, ਜਿੰਦਾ ਪਸ਼ੂ ਪਾਲਣ ਕਿੱਤੇ ਦੇ ਵਿੱਚ ਔਰ ਬਰੀਡਿੰਗ ਲਾਈਨ ਦੇ ਵਿੱਚ, ਮੇਲਿਆਂ ਦੇ ਵਿੱਚ ਬਹੁਤ ਵੱਡਾ ਨਾਮ ਆ ਬਾਈ। ਤੇ ਬਾਈ ਕੌਣ ਆ? ਬਾਈ ਪਿੰਦੀ ਸਿੱਧੂ। ਮਿੱਤਰ ਪਿੰਦੀ ਸਿੱਧੂ ਬਾਈ ਦੇ ਕੋਲੇ ਪਹੁੰਚੇ ਆ ਅੱਜ। ਸਬੱਬ ਬਣਿਆ ਵਾ ਲੰਮੇ ਸਮੇਂ ਤੋਂ, ਅੱਜ ਜਾਂਦੇ ਆ ਕੱਲ ਜਾਂਦੇ, ਇਸ ਤਰ੍ਹਾਂ ਟਾਈਮ ਬਾਈ ਦਾ ਨਹੀਂ ਹੁੰਦਾ ਕਿਤੇ ਸਾਡਾ ਹੁੰਦਾ, ਤੇ ਅੱਜ ਫਿਰ ਇੱਕ ਸਮਾਂ ਫਿਕਸ ਕੀਤਾ ਸੀ ਮਿੱਤਰੋ, ਤੇ ਉਸ ਸਮੇਂ ਤੇ ਅਸੀਂ ਇਕੱਠੇ ਹੋਏ ਆ। ਅੱਜ ਸਾਰੇ ਫਾਰਮ ਦੀ ਵਿਜ਼ਿਟ ਕਰਾਵਾਂਗੇ ਤੁਹਾਨੂੰ ਭਰਾ ਦੇ, ਔਰ ਜਿਹੜੇ ਬਾਈ ਹੁਣੀ ਏਡੇ ਏਡੇ ਵੱਡੇ ਲੇਵੇ ਮਈਆਂ ਦੇ ਤਿਆਰ ਕਰਦੇ ਆ ਉਹਨਾਂ ਬਾਰੇ ਜਾਣਾਂਗੇ ਵੀ ਕੀ ਕੁਝ ਪਾਉਂਦੇ ਆ, ਕਿਹੜੀ ਖੁਰਾਕ ਦੇ ਨਾਲ ਏਡੇ ਏਡੇ ਅਡਰ ਕੁਆਲਿਟੀਆਂ ਬਣਦੀਆਂ ਜਿਹੜੀਆਂ। ਆਜੋ ਕਰਦੇ ਆ ਮੁਲਾਕਾਤ ਆਪਾਂ ਬਾਈ ਪਿੰਦੀ ਸਿੱਧੂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਹਿਬ, ਬਹੁਤ ਵਧੀਆ ਬਾਈ।
ਕੀ ਹਾਲ ਆ ਬਾਈ? ਹੋਰ ਪਿੰਦੀ ਬਾਈ ਸਿਹਤਾਂ ਸੁਣਾ, ਚੜ੍ਹਦੀ ਕਲਾ ਜੀ ਸਾਰੇ?
ਹੋਰ ਹਾਂਜੀ ਬਹੁਤ ਵਧੀਆ ਬਾਈ। ਹਾਂਜੀ ਚੜ੍ਹਦੀ ਕਲਾ ਬਾਈ।
ਚਲੋ ਸ਼ੁਕਰ। ਅੱਛਾ ਪਿੰਦੀ ਬਾਈ, ਪਹਿਲਾ ਸਵਾਲ ਮੇਰਾ, ਕਿਹੜੇ ਸੁ ਕਦੋਂ ਤੋਂ ਸ਼ੁਰੂ ਹੋ ਗਿਆ ਸੀ ਇਸ ਕਿੱਤੇ ਦੇ ਵਿੱਚ?
ਹਾਂਜੀ ਦੋ ਹਜ਼ਾਰ ਸਤਾਰਾਂ ਤੋਂ ਬਾਈ।
ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅੱਜ ਪੱਚੀ ਚੜ੍ਹ ਗਏ ਹਨਾ, ਤੇ ਪੱਚੀ ਦੇ ਵਿੱਚ ਵੇਖ ਲਈ ਬਾਬੇ ਦੀ ਕਿਰਪਾ ਨਾਲ ਹਨਾ, ਦਿਨ ਪੋ ਦਿਨ ਦਿਨ ਪੋ ਦਿਨ ਮਿਹਨਤ ਨਾਲ ਹਾਂ ਹਾਂ ਸਹੀ ਹੈ ਬਾਈ।
ਹਾਂ ਹਾਂ ਪੱਚੀ ਚੱਲ ਗਿਆ। ਹਾਂ ਮਿਹਨਤ ਨਾਲ ਹਾਂ ਬਾਈ, ਵਧੀ ਜਾਂਦਾ ਹੈ ਨਾ।
ਅੱਛਾ ਪਿੰਦੀ ਵੀ ਇਸ ਟਾਈਮ ਫਾਰਮ ਦੇ ਉੱਤੇ ਕਿੰਨੇ ਜਾਨਵਰ ਆਪਣੇ?
ਆਪਣੇ ਹੋਣਗੇ ਜੀ ਚਾਲੀ ਬਿਆਲੀ ਹੋਣਗੇ ਹੁਣ, ਛੋਟੇ ਵੱਡੇ।
ਚਾਲੀ ਛੋਟੇ ਵੱਡੇ ਪਾ ਕੇ।
ਹਾਂ ਹਾਂਜੀ।
ਪੀਕ ਲੈਵਲ ਦੁੱਧ ਦੇਣ ਵਾਲੀਆਂ ਮਈਆਂ ਕਿੰਨੀਆਂ?
ਪੀਕ ਟਾਈਮ ਤਾਂ ਦੁੱਧ ਦੇਣ ਵਾਲੀਆਂ ਮੱਝਾਂ ਤਾਂ ਉਸ ਲੋੜ ਜਿਹੜਾ ਸੱਜਰ ਵਾਲਾ ਕੰਮ ਤਾਂ ਉਹ ਦੋ ਕੀ, ਇੱਕ ਸੈਕਟਰੀ ਵਾਲੀ ਤੇ ਕਾਲੀ ਨਾਗਣੀ ਜਿਹੜੀ ਝੋਟੀ।
ਕਾਲੀ ਨਗਰੀ।
ਹਾਂਜੀ ਇਹ ਦੋ ਕੀ ਹੈ ਜਾਣੀ ਕਿ ਜਿਹੜੀਆਂ ਆਪਾਂ ਕਹਿ ਸਕਦੇ ਸੱਜਰ ਹੈ।
ਠੀਕ ਹੈ ਬਾਈ,
ਹੁਣ ਸੂਆ ਪੈਣ ਲੱਗੂਗਾ, ਹੁਣ ਸਾਰੀਆਂ ਮਤਲਬ ਗੱਭਣ ਹੈ।
ਹੁਣ ਡਰਾਈ ਤੇ ਹੈ।
ਹਾਂ ਕੁਛ ਡਰਾਈ ਕਰੀ ਜਾਂਦੇ ਆ, ਕੁਛ ਕਰਤੀਆਂ, ਤਾਂ ਹੁਣ ਸੂਆ ਪੈਣ ਲੱਗ ਜਾਂਦਾ ਨੌਵੇਂ ਨੌਵੇਂ ਦੇ ਵਿੱਚ ਬਈ, ਮੂਹਰਲੇ ਮਹੀਨੇ ਹਾਂ ਸੂਆ ਸਟਾਰਟ ਹੋ ਜਾਣਾ ਆਪਣਾ।
ਹੂੰ ਨੌਵੇਂ ਮਹੀਨੇ ਦੇ ਵਿੱਚ ਸੂਆ ਪਿਆ। ਠੀਕ ਆ ਬਾਈ, ਠੀਕ ਹੈ। ਪਿੰਦੀ ਬਾਈ ਇੱਕ ਗੱਲ ਹੈ, ਜਿਵੇਂ ਆਮ ਹੀ ਚਰਚਾ ਕਈ ਬੰਦੇ ਕਹਿੰਦੇ ਹੁੰਦੇ ਬਚਦਾ ਕੁਛ ਨਹੀਂ, ਭਰਾ ਤੂੰ ਇਸ ਕਿੱਤੇ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਪੱਚੀ ਤੀਕ ਦਾ ਤੇਰੇ ਤੇ ਤੂੰ ਸਹੀ ਇਮਾਨਦਾਰੀ ਦੇ ਨਾਲ, ਆਪਾਂ ਇੱਕ ਅੱਜ ਵੀਡੀਓ ਨਹੀਂ, ਆਪਾਂ ਇੱਕ ਦਰਸ਼ਕ ਵੀਰਾਂ ਨੂੰ ਉਹ ਸੱਚ ਦਿਖਾਉਣਾ ਜਿਹੜਾ ਆਮ ਚੱਲਦਾ, ਆਪਾਂ ਉਹ ਚੀਜ਼ ਉਹਨਾਂ ਦੇ ਰੂਪ ਰੂਪ ਲੈ ਕੇ ਆਉਣੀ ਜਿਹੜੇ ਭਰਾ ਕਹਿਣ ਵੀ ਵਾਕਈ ਅੱਜ ਚੀਜ਼ ਦਿੱਤੀ ਹੈ।
ਹਾਂਜੀ ਹਾਂ ਬਿਲਕੁਲ,
ਵੀਡੀਓ ਦੇ ਵਿੱਚ ਅਗਲਾ ਕਹਿੰਦਾ ਕੁਝ ਦੱਸ ਦਿੰਦੇ ਆ, ਹੁੰਦਾ ਕੁਝ, ਹਨਾ ਪਿੰਦੀ ਬਾਈ?
ਹਾਂ ਬਿਲਕੁਲ ਬਾਈ।
ਤੇ ਪਿੰਦੀ ਬਾਈ ਇੱਕ ਇਹ ਗੱਲ ਆ ਵੀ ਜਿਹੜਾ ਜਿਵੇਂ ਆਪਾਂ ਹੁਣ ਜਾਨਵਰ ਤੋਂ ਤਿਆਰ ਕਰਦੇ ਆ, ਕੀ ਕਮਾਈ ਕਰਦੇ, ਬਚਤ ਕਿੰਨੀ ਹੈ ਸਹੀ ਜਿਹੜਾ?
ਹਾਂਜੀ ਬਸ ਜਿਹੜੀ ਹੁਣ ਦੇਖੋ ਐਵਰੇਜ ਜੇ ਲਾ ਕੇ ਵੀ ਆਪਾਂ ਚੱਲੀਏ, ਮੈਂ ਕੱਲ ਆਪਦੇ ਲੈਬ ਦੇ ਵਿੱਚ ਵੀ ਆਖਿਆ ਸੀਗਾ ਚੈਨਲ ਤੇ ਵੀ ਜਿਹੜੀਆਂ ਜਿਹੜੇ ਪਸ਼ੂ ਆ ਵੀ ਮੈਂ ਕਦੇ ਐਦਾਂ ਦਾ ਟਾਈਮ ਨਹੀਂ ਦੇਖਿਆ ਇੰਨੇ ਸਾਲਾਂ ਦੇ ਵਿੱਚ ਵੀ ਜਿਹੜੇ ਮੈਂ ਦੋ ਮਹੀਨਿਆਂ ਦੇ ਪੱਲੋਂ ਖਵਾ ਦੂੰ।
ਹੂੰ ਹੂੰ
ਪਸ਼ੂ ਡਰਾਈ ਟਾਈਮ ਦੇ ਵਿੱਚ ਵੀ ਪੱਲੋਂ ਨਹੀਂ ਖਾਂਦੇ, ਕੁਛ ਮਾਲਕ ਨੂੰ ਦਿੰਦੀਆਂ। ਜਿਵੇਂ ਸਾਡਾ ਡਰਾਈ ਟਾਈਮ ਦਾ ਘੱਟ ਹੁੰਦਾ ਉਦੋਂ ਸਭ ਤੋਂ ਘੱਟ ਪੈਸੇ ਕਿੰਨੇ ਹੁੰਦੇ, ਤੀਹ ਪੈਂਤੀ ਹਜ਼ਾਰ ਐਂਡ ਤੱਕ ਵੀ ਬਜਾਈ ਜਾਂਦੀਆਂ।
ਹੂੰ
ਠੀਕ ਹੈ। ਤੇ ਜੇ ਸਾਲ ਦੀ ਆਪਾਂ ਜ਼ਿਆਦਾ ਕਰਦੇ ਹਾਂ ਵੀ ਦੁੱਧ ਚੰਗੇ ਦੀ ਗੱਲ ਕਰੀਏ, ਦੁੱਧ ਵੱਧ ਦੁੱਧ ਵਾਲੀਆਂ ਵੀ ਸਮਾਈ ਦੀ ਚੰਗੇ ਦੀ ਗੱਲ ਕਰੀਏ ਵੀ ਕਿਵੇਂ ਸਾਂਭਣੀ ਆ, ਉਹ ਜ਼ੋਰ ਜ਼ਿਆਦਾ ਪੰਤਾਲੀ ਪੰਜਾਹ ਦਿਨ ਪਹਿਲਾਂ ਲੱਗਦਾ ਮੱਝ ਸੂਣ ਤੇ, ਤੇ ਜਾਂ ਚਾਲੀ ਪੰਜਾਹ ਦਿਨ ਜ਼ੋਰ ਵੱਧ ਲੱਗਦਾ ਉਹਨਾਂ ਨੂੰ ਪੀਕ ਟਾਈਮ ਤੇ ਸਾਡੇ ਕਿਤੇ।
ਜੀ ਜੀ ਜੀ
ਜਿਹੜਾ ਮਤਲਬ ਪੀਕ ਟਾਈਮ ਦੀ ਕਮਾਈ ਹੁੰਦੀ ਆ ਉਹ ਤਾਂ ਬਾਈ ਵੱਡੇ ਫਾਰਮ ਦੀ ਜਿਹਦੇ ਕੋਲੇ ਵੀਹ ਕੁ ਪਸ਼ੂ ਸੂਣ ਲੱਗ ਜਾਣ।
ਜੀ
ਮਗਰਲੀ ਵਾਰ ਆਪਣੇ ਕੋਲੇ ਸੋਲਾਂ ਸਤਾਰਾਂ ਹੀ ਸੀਗੇ, ਤਾਂ ਫਿਰ ਵੀ ਜੇ ਐਵਰੇਜ ਆਪਾਂ ਪਾ ਕੇ ਚੱਲੀਏ ਵੀ ਦੁੱਧ ਦੀ ਲੱਖ ਸਵਾ ਲੱਖ ਰੁਪਈਆ ਐਵਰੇਜ ਹੀ ਢਲਦੀ ਹੈ, ਖਰਚੇ ਖੁਰਚੇ ਵਧੀਆ ਖੁੱਲੇ ਕਰਕੇ।
ਜੀ। ਵੀ ਆਪਾਂ ਇਹ ਜੀ ਸੋਚ ਸਕਦੇ ਹਾਂ ਵੀ ਪ- ਮੰਨ ਲਓ ਵੀ ਵੀਹ ਪੰਦਰਾਂ ਵੀਹ ਲੱਖ ਰੁਪਈਆ ਸਾਲ ਦੀ ਕਮਾਈ ਆਪਾਂ ਸਾਰੇ ਖਰਚੇ ਕੱਢ ਕੇ ਕਰਦੇ ਹਾਂ।
ਕਰਦੇ ਆ, ਹਾਂ, ਦੁੱਧ ਦੇ ਵਿੱਚੋਂ।
ਹਾਂ, ਵੀ ਜਿਹੜੇ ਇੱਕ ਨਾਰਮਲ ਇਹ ਇਹ ਆਪਾਂ ਨਾਰਮਲ ਕਮਾਈ ਸੋਚ ਸਕਦੇ ਹਾਂ।
ਹਾਂ ਹਾਂ, ਜਿਹੜੀ ਕੋਈ ਆਪਣੀ ਵੇਚਣ ਵਾਲੀਆਂ ਚੀਜ਼ਾਂ ਜਾਂ ਇਹ ਤੋਂ ਪਹਿਲਾਂ ਦੋ ਕੁ ਸਾਲ ਪਹਿਲਾਂ ਮੈਂ ਕੱਟੀਆਂ ਬਹੁਤ ਬੁੱਕ ਸੀ ਉਹ ਦਿੱਤੀਆਂ, ਉਹ ਤਾਂ ਕਿਤੇ ਕਮਾਈ ਆਪਾਂ ਗਿਣੀ ਨਹੀਂ ਕਿਤੇ।
ਹਾਂ, ਗਿਣੀ ਨਹੀਂ।
ਉਹਦਾ ਐਕਸਟਰਾ ਹੀ ਮਤਲਬ ਐਂ ਕਹਿੰਦਾ ਵੀ ਚੱਲ ਜਾਨਵਰ ਜਿਹੜੇ ਵਿਕ ਉਹ ਠੀਕ ਹੈ, ਵੀ ਜਿਹੜੀ ਦੁੱਧ ਦੇ ਵਿੱਚੋਂ ਮੋਟੀ ਮੋਟੀ ਚੀਜ਼ ਵੀ ਦੱਸੀ ਹੈ ਵੀ ਸਾਲ ਦੇ ਵਿੱਚ ਦਸ ਬਾਰਾਂ ਲੱਖ ਰੁਪਈਆ ਜਿਹੜੇ ਇੰਨੇ ਕੁ ਪਸ਼ੂ ਚੰਗੀ ਦੁੱਧ ਵਾਲੇ ਚੰਗੀ ਬਰੀਡ ਵਾਲੇ ਉਹ ਦੇ ਦਿੰਦੇ ਆ।
ਹਾਂ ਜੀ।
ਤੇ ਜੇ ਐਵਰੇਜ ਪਾਉਣੀ ਹੋਵੇ ਬੱਚਿਆਂ ਦੀ ਆਪਾਂ ਕੀਮਤਾਂ ਦੇ ਹਿਸਾਬ ਨਾਲ, ਤਾਂ ਫੇਰ ਤਾਂ ਆਪਣਾ ਹੋਰ ਵੀ ਮਹੀਨਾ ਮਤਲਬ ਸਾਰਾ ਜੇ ਹੁਣ ਹਰ ਵਾਰੀ ਅੱਠ ਦਸ ਤਿਆਰ ਕਰਕੇ ਵੇਚੀ ਜਾਈਏ ਤਾਂ ਆਪਣੀ ਉਹੀ ਫਾਰਮ ਦੀ ਯਾਨੀ ਕਿ ਅਠਾਰਾਂ ਵੀਹ ਪਸ਼ੂਆਂ ਤੋਂ ਪੱਚੀ ਤੀਹ ਲੱਖ ਰੁਪਏ ਦੀ ਆਮਦਨ ਬਣ ਜਾਂਦੀ ਹੈ ਬਾਈ ਸਾਰੀ।
ਹੂੰ ਹੂੰ ਬਣ ਜਾਂਦੀ ਹੈ। ਅੱਛਾ ਪਿੰਦੀ ਬਾਈ, ਇੱਕ ਮੰਨ ਲਾ ਜਿਵੇਂ ਤੁਸੀਂ ਹੁਣ ਫੀਡ ਦੇ ਵਿੱਚ ਇਹਨਾਂ ਨੂੰ ਜਾਨਵਰ, ਜਿਵੇਂ ਤੁਹਾਡੇ ਬੱਚੇ ਵੇਖ ਰਿਹਾ ਮੈਂ ਹਨਾ, ਨਿੱਕੇ ਦੋ ਖੜੇ ਆ ਤੁਸੀਂ, ਇਹ ਕਿੰਨੇ ਕਿੰਨੇ ਚਿਰ ਦੇ ਦੋਵੇਂ ਬਾਈ?
ਹਾਂਜੀ ਹਾਂਜੀ, ਇਹ ਦੋਨੇ ਬਾਈ ਇੱਕ ਤਾਂ ਤਿੰਨ ਮਹੀਨਿਆਂ ਦੀ ਹੋ ਗਈ, ਇੱਕ ਤਿੰਨ ਮਹੀਨਿਆਂ ਤੋਂ ਥੋੜੀ ਜਿਹੀ ਘੱਟ ਹੈ ਜਿਹੜੀ ਪਰਲੀ ਹੈ। ਇਹਨਾਂ ਤੇ ਹੁਣ ਦੁੱਧ ਬੰਦ ਹੋ ਗਿਆ ਬਾਈ।
ਪਰਲੀ ਚੱਲ ਹੁਣ ਇਹਦਾ ਦੁੱਧ ਬੰਦ ਆ। ਅੱਛਾ ਬਾਈ ਪਿੰਦੀ ਬਾਈ, ਕੀ ਪਾ ਰਿਹਾ ਇਸ ਟਾਈਮ ਤੇ ਯਾਰ?
ਹਾਂ, ਜਮਾ ਬੰਦ ਹੈ।
ਬੱਚੇ ਤੇਰੇ ਐਂ ਲੱਗਦੇ ਜਿਵੇਂ ਵੀ ਕੱਟੀਆਂ ਛੇ ਮਹੀਨਿਆਂ ਦੀ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਰਲ ਜਾਣਾ ਇਹਨਾਂ ਨੇ, ਜਿਸ ਹਿਸਾਬ ਤੇ ਇਹਨਾਂ ਦਾ ਗਰੋਥ ਆ ਪ੍ਰਮਾਤਮਾ
ਹਾਂ ਬਾਈ ਬਿਲਕੁਲ, ਹਾਂ ਗਰੋਥ ਬਹੁਤ ਹੋਣੀ ਆ ਵੀ ਹੁਣ ਟਾਰਗੇਟ ਆਈਆਂ ਵੀ ਜਿਹੜੀਆਂ ਹੁਣ ਵਾਲੀਆਂ ਕੱਟੀਆਂ ਆਪਾਂ ਸਾਂਭੀ ਜਾਂਦੇ ਆ, ਵੀ ਪਹਿਲਾਂ ਵਾਲੀਆਂ ਵੀ ਆਪਾਂ ਗੱਭਣ ਕਰਾਉਣ ਦੀ ਕੋਸ਼ਿਸ਼ ਕਰਦੇ ਸੀ ਪੌਣੇ ਦੋ ਸਾਲ ਤੱਕ, ਠੀਕ ਹੈ, ਵੀ ਜਿਹੜੀ ਢਾਈ ਸਾਲਾਂ ਤੋਂ ਪੌਣੇ ਤਿੰਨ ਸਾਲ ਦੀ ਸੂਪੇ।
ਜੀ। ਹੂੰ ਜੀ
ਤਾਂ ਹੁਣ ਕੋਸ਼ਿਸ਼ ਇਹੀ ਕਰਾਂਗੇ ਵੀ ਇੱਕ ਦੋ ਝੋਟੀਆਂ ਪਹਿਲਾਂ ਸਵਾਂਗਾਂ ਸੀ, ਨਾਲੇ ਵਜਨ ਘੱਟ ਸੀਗਾ, ਵੀ ਸਵਾ ਕੁ ਦੋ ਸਾਲਾਂ ਤੱਕ ਵੀ ਝੋਟੀ ਸੂ ਪਾਉਂਦੀ ਹੈ।
ਜੀ।
ਵੀ ਹੁਣ ਵਾਲੇ ਜਿਹੜੇ ਬੱਚਿਆਂ ਦੀ ਕੇਅਰ ਹੈ ਇਹਨਾਂ ਦੀ ਉਵੇਂ ਕਰਾਂਗੇ, ਇਹਨਾਂ ਨੂੰ ਫੀਡ ਦੇ ਨਾਲ ਨਾਲ ਇੱਕ ਪਿਓਰ ਕਾਫ ਪ੍ਰੋਡਕਟ ਆਉਂਦਾ ਇੱਕ ਪਿਓਰ ਕਾਫ ਦੇ ਨਾਲ,
ਸੂ ਪੈਂਦੀ ਹੈ ਜੀ, ਪਿਓਰ ਕਾਫ ਠੀਕ ਆ। ਅੱਛਾ ਯੂਜ਼ ਕਰ। ਅੱਛਾ ਬਈ ਪਿਓਰ ਕਾਫ ਪਾਉਣੇ ਨਾਲ ਹੈ ਉਹ ਆ ਬਾਈ ਆਪਣੇ ਕੋਲ ਹੈਗਾ ਇੱਥੇ ਪਿਆ ਇਸ ਟਾਈਮ ਦਸ ਗ੍ਰਾਮ?
ਹਾਂਜੀ, ਨਾਲ ਫੀਡ ਬਾਈ। ਹਾਂ ਬਾਈ, ਮੇਰੇ ਕੋਲ ਤਾਂ ਹੁਣ ਜਿਵੇਂ ਮੰਨ ਲਓ ਆਪਾਂ ਪਾਉਣੀ ਰਹਿੰਦੇ ਹਨਾ, ਖੁੱਲੇ ਵੇ ਵੀ ਆਦੇ ਪਏ ਹੋਣਗੇ ਸਾਰੀਆਂ ਚੀਜ਼ਾਂ।
ਹਾਂ ਹਾਂ,
ਤਾਂ ਇਹ ਸੀਗਾ ਬਾਈ ਪਿਓਰ ਕਾਫ।
ਪਿਓਰ ਕਾਫ ਇਹ ਜਿਹੜਾ ਹੈ।
ਹਾਂ ਬਾਈ,
ਅੱਛਾ, ਇਹ ਫਿਰ ਇਹਨਾਂ ਬੱਚਿਆਂ ਨੂੰ ਨਾਲ ਨਾਲ ਫੀਡ ਦੇ ਦੇਣਾ ਹੈ।
ਹਾਂ ਜਿਹੜਾ ਪਿਓਰ ਕਾਫ ਹੈ ਨਾਲ ਦਿੰਨੇ ਇਹਨਾਂ ਨੂੰ, ਦੋਨਾਂ ਨੂੰ ਪੰਜਾਹ ਕੁ ਐਮ ਐਲ ਹੀ ਪਾਈਦਾ, ਠੀਕ ਹੈ, ਜਿਵੇਂ ਫੀਡ ਦੇ ਨਾਲ।
ਠੀਕ ਆ ਜੀ। ਜੀ।
ਤਾਂ ਇਹਨਾਂ ਨੂੰ ਜਿਵੇਂ ਮਰਜ਼ੀ ਪਹਿਲਾਂ ਮੂੰਹ ਰਾਹੀਂ ਦੇ ਦਿੰਦੇ, ਮੂੰਹ ਰਾਹੀਂ ਘੋਲ ਹੋ ਜਾਂਦੀ ਹੈ।
ਹਾਂ,
ਹੁਣ ਮਤਲਬ ਜਦੋਂ ਫੀਡ ਖਾਣ ਲੱਗਦੀਆਂ ਕੱਲੀ, ਉਦੋਂ ਫੀਡ ਦੇ ਉੱਤੇ ਪਾ ਦਈਦਾ ਉਹਦੀ, ਹਾਂ ਖਾ ਜਾਂਦੀਆਂ।
ਉੱਤੇ ਫੀਡ ਦੇ ਮਨ ਪਾ ਦੇਣਾ। ਕਿੰਨੇ ਗ੍ਰਾਮ ਪਾਉਣੇ ਪਈ ਆਪਾਂ ਇਹਨੂੰ?
ਇਹਨਾਂ ਨੂੰ ਪੱਚੀ ਗ੍ਰਾਮ ਇੱਕ ਨੂੰ, ਮਤਲਬ ਹਾਂ ਟਾਈਮ ਦਾ ਤੇ ਇਹਦੇ ਉੱਤੇ ਸਮਾਂ ਵੀ ਸਾਰਾ ਲਿਖਿਆ ਵਾ ਹੁੰਦਾ ਬਾਈ, ਵੀ ਆਦੇ ਪੰਦਰਾਂ ਦਿਨ ਦੇ ਬੱਚੇ ਨੂੰ, ਫਿਰ ਪੰਦਰਾਂ ਤੋਂ ਤੀਹ ਦਿਨ, ਫਿਰ ਪੰਤਾਲੀ ਦਿਨਾਂ ਤੋਂ, ਫਿਰ ਜਿਹੜੇ ਪੰਤਾਲੀ ਤੋਂ ਸੱਠ ਦਿਨ, ਇਹਨਾਂ ਨੂੰ ਪੱਚੀ ਪੱਚੀ ਐਮ ਐਲ ਦੱਸਿਆ ਵਾ।
ਪੱਚੀ ਗ੍ਰਾਮ। ਹਾਂ ਹੂੰ ਹੂੰ ਜਿਹੜਾ ਸੱਠ ਦੇ ਨਾਲ ਉਹਨੂੰ ਬਵੰਜਾ ਪੱਚੀ ਐਮ ਐਲ ਨਾ।
ਹਾਂ ਬਸ ਇਹ ਮਤਲਬ ਮੰਨ ਲਓ ਜੇ ਇੱਕ ਕਟਰੂ ਯਾਰ ਤਿੰਨ ਚਾਰ ਬੋਤਲਾਂ ਵੀ ਪੀ ਜਾਂਦਾ ਇਹ, ਐਂਡ ਲੱਗ ਜਾਂਦਾ ਬਾਈ।
ਇਹਨਾਂ ਦੇ ਬਈ ਇੱਕ ਗੱਲ ਹੋਰ, ਇਹ ਕੰਪਨੀ ਨੇ ਪ੍ਰੋਡਕਟ ਜਿਹੜੇ ਤਿਆਰ ਕੀਤੇ ਆ ਬਾ ਕਮਾਲ ਤਿਆਰ ਕੀਤੇ ਹਨਾ। ਤੁਹਾਡੇ ਕੋਲ ਤਾਂ ਰਿਜ਼ਲਟ ਮੈਂ ਅੱਗੇ ਵੀਡੀਓ ਦੇ ਵਿੱਚ ਦੇਖਦਾ ਹੁੰਨਾ।
ਬਾ ਕਮਾਲ ਬਾਈ। ਬਾਕੀ ਇਹ ਵੀ ਚੀਜ਼ਾਂ ਐ ਆ ਬਾਈ, ਅੱਗੇ ਨਾ ਜਿਵੇਂ ਫੀਡ ਫੂਡ ਕੱਟੀਆਂ ਲੇਟ ਖਾਣ ਲੱਗਦੀਆਂ, ਇਹ ਜਦੋਂ ਆਪਾਂ ਦੇਣਾ ਸਟਾਰਟ ਕਰ ਦਿੰਦੇ ਹਾਂ, ਇਹ ਅੰਦਰੋਂ ਵੀ ਜਿਹੜੀ ਗਰੋਥ ਵਧਾਉਣ ਦੇ ਵਿੱਚ ਵੀ ਮਤਲਬ ਹਰ ਕੰਮ ਕਰਦਾ ਉਹ, ਲੀਵਰ ਤੋਂ ਲਾ ਕੇ ਭੁੱਖ ਵਧਾਉਣ ਤੋਂ ਲਾ ਕੇ ਹਨਾ ਗਰੋਥ, ਜਾਂ ਮੰਨ ਲਾ ਕੋਈ ਨਾ ਕੋਈ ਪਸ਼ੂ ਦੇ ਕੋਈ ਘਾਟਾਂ ਵਾਧਾ ਹੁੰਦੀਆਂ, ਸਾਰੀਆਂ ਦੇਸੀ ਭਾਸ਼ਾ ਕਰੀਏ ਸਾਰੀਆਂ ਚੀਜ਼ਾਂ ਪੂਰਾ ਕਰ ਦਿੰਦੀਆਂ।
ਹੂੰ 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 ਜੀ ਜੀ।
ਤੇ ਕੱਟੀ ਤੋਂ ਸੱਚ ਨਹੀਂ ਮੰਨਣਾ, ਹੁਣ ਕੱਟੀਆਂ ਇਹ ਦੋਨੇ ਟਾਈਮ ਦੀ ਕਿਲੋ ਕਿਲੋ ਫੀਡ ਖਾ ਜਾਂਦੀਆਂ, ਮਾੜੀ ਮੋਟੀ ਭਾਂਦੀ ਬਾਈ ਦੇ, ਜਾਣੀ ਕਿ ਦਿਨ ਦਾ ਦੋ ਦੋ ਕਿਲੋ ਫੀਡ ਤੇ ਆ ਗਈਆਂ।
ਅੱਛਾ, ਇਹ ਕਿੰਨੇ? ਹਾਂਜੀ ਜੀ।
ਹਾਂਜੀ ਬਾਈ,
ਤੇ ਇਹ ਕਿੰਨੇ ਕਿੰਨੇ ਚਿਰ ਦੀਆਂ ਪੈਂਦੀ ਬਈ ਦੋਵੇਂ ਕੱਟੀਆਂ ਬਈ?
ਇਹ ਕੱਟੀਆਂ ਬਾਈ ਇੱਕ ਤਾਂ ਮਤਲਬ ਇਹ ਹੈਗੀ ਹੁਣ ਤਿੰਨ ਮਹੀਨੇ ਤੋਂ ਉੱਤੇ ਹੋ ਚਲੀ ਜਿਹੜੀ, ਹਾਂ, ਤਿੰਨ ਮਹੀਨਿਆਂ ਦੀ, ਇਹ ਮਾਰਚ ਦੀ ਗਿਆਰਾਂ ਤਰੀਕ ਨੂੰ ਸੂਈ ਆ, ਨਹੀਂ ਅਪ੍ਰੈਲ ਚ, ਅਪ੍ਰੈਲ ਗਿਆਰਾਂ ਨੂੰ ਸੂਈ ਆ।
ਹੂੰ ਠੀਕ ਹੈ ਜੀ।
ਦੇਖ ਲੈ ਬਈ ਕਿੰਨੇ ਟਾਈਮ ਦੀ ਹੋ ਗਈ। ਤੇ ਦੂਜੀ ਮਤਲਬ ਦਸ ਬਾਰਾਂ ਦਿਨ ਬਾਅਦ ਜਦੋਂ ਮੈਂ ਹਸਪਤਾਲ ਚ ਆਇਆ ਸੀ।
ਹੂੰ ਦਸ ਬਾਰਾਂ ਇੱਕੋ ਜਿਹੀਆਂ ਪਈਆਂ ਕਰਮਾਂ ਵਾਲੀਆਂ।
ਹਾਂ,
ਇਹ ਕਿਹੜੇ ਸੀਮਨ ਦੀਆਂ ਆ ਗਈਆਂ ਪਿੰਦੀ ਬਾਈ?
ਇਹ ਸੀਮਨ ਇੱਕ ਤਾਂ ਗੋਪੀ ਦੀ ਹੈ ਬਾਈ, ਹਾਂ, ਤੇ ਇੱਕ ਮੰਨੂ ਦੀ ਹੈ।
ਗੋਪੀ ਬੰਨ ਦੀ, ਅ- ਅਭੀ ਮੈਨੂੰ ਦੀ, ਉਹ ਪਰਲੀ ਗੋਪੀ ਬੰਨ ਦੀ ਹੋਊਗੀ ਮੈਨੂੰ ਲੱਗਦਾ ਹਨਾ।
ਹਾਂਜੀ, ਨਹੀਂ ਨਹੀਂ ਉਰਲੀ ਗੋ, ਹਾਂ ਪਰਲੀ ਗੋਪੀ ਬਣਦੀ ਹੈ ਬਾਈ, ਬਲੈਕ ਆ ਜਿਹੜੀ।
ਗੋਪੀ ਬੰਨ ਦੀ, ਹਾਂ, ਤੇ ਆਹ ਅਭੀ ਮੈਨੂੰ ਦੀ ਹਨਾ।
ਹਾਂ ਆ ਹਾਂ ਉਹਦੀ ਹੈ ਬਾਈ।
ਠੀਕ ਆ ਬਾਈ, ਠੀਕ ਹੈ।
ਹਾਂ
ਗੋਪੀ ਬੰਨ ਵੀ ਘਾਟਾ ਪਾ ਗਿਆ ਹਨਾ।
ਹਾਂ ਬਾਈ, ਬਿਲਕੁਲ ਬਿਲਕੁਲ।
ਹੂੰ ਸਹੀ ਗੱਲ ਆ ਬਾਈ। ਤੇ ਅੱਛਾ ਇੱਕ ਗੱਲ ਹੋਰ ਆ ਬਾਈ ਕਹਿੰਦੀ ਬਾਈ, ਇਹ ਤਾਂ ਹੋ ਗਏ ਬੱਚਿਆਂ ਵਾਲੇ ਹਨਾ।
ਹਾਂਜੀ ਹਾਂਜੀ
ਆ ਜਿਵੇਂ ਮੈਂ ਯਾਰ ਤੇਰੀਆਂ ਮਈਆਂ ਦੇ ਲੇਵੇ ਲੂਵੇ ਦੇਖ ਰਿਹਾ, ਜਿਵੇਂ ਉਹ ਮੈਂ ਹੁਣ ਆਪਣੀ ਤਿੰਨ ਨੰਬਰ ਤੇ ਤਿਆਰ ਖੜੀ ਆ ਹਨਾ, ਆਰਡਰ ਦੀ।
ਹਾਂਜੀ। ਹਾਂ, ਆਹ ਮੱਝ ਦੇਖੋ ਬਾਈ, ਨਾਲੇ ਦੇਖ ਲਓ ਪੁੜਾ ਵੀ ਨਹੀਂ ਤੋੜਿਆ ਹਜੇ, ਘੱਟੋ ਘੱਟ ਇਹ ਹਫ਼ਤਾ ਨਹੀਂ ਸੁਣਦੀ ਬਾਈ।
ਹਾਂ ਮੱਝ ਦਿਖਾਈ ਦੀ ਆ। ਹਾਂ ਹਫਤਾ ਨਹੀਂ ਹੁੰਦੀ, ਇਹ ਤਾਂ ਐ ਬਣੀ ਫਿਰਦੀ ਜਿਵੇਂ ਮੰਨ ਲਾ ਐਚ ਐਫ ਗਾਂ ਹੁੰਦੀ ਹੈ ਤੇ ਉਹਨੂੰ ਪਿੱਛੇ ਛੱਡੀ ਜਾਂਦੀ ਹੈ।
ਹਾਂ, ਜੇ ਤੂੰ ਯਾਦ ਕਰਾਤਾ, ਜਿਵੇਂ ਭਰਾ ਕਹਿਣਗੇ ਵੀ ਹੋਰ ਵੀ ਹਫ਼ਤੇ ਨੂੰ ਕਿਵੇਂ ਤਿਆਰ ਹੋਈ ਆ, ਤੂੰ ਮੈਨੂੰ ਯਾਦ ਕਰਵਾ ਦੀ ਸਰ ਵੀ ਬਾਈ ਮੈਂ ਤੈਨੂੰ ਇਹਦਾ ਨਾ ਇੱਕ ਛੋਟੀ ਜਿਹੀ ਨਾ ਕਲਿੱਪ ਭੇਜ ਦੂੰ, ਕੋਈ ਮਿੰਟ ਕੁ ਦੀ ਤੀਹ ਸਕਿੰਟਾਂ ਦੀ, ਨਾਲੇ ਯਾਰ ਉਹ ਤੁਹਾਨੂੰ ਦੱਸਿਆ ਜਾਊ ਵੀ ਭਾਈ ਆ ਹੁਣ ਜਿਹੜੀ ਤਿਆਰ ਹੋਈ ਆ ਹਨਾ।
ਹਾਂ ਹਾਂ ਤੇ ਕਲਿੱਪ ਭੇਜੀ ਆ। ਹਾਂ ਹਾਂ ਅੱਛਾ ਵੀ ਇਹ ਇਕੱਲੇ ਫੀਡ ਦੇ ਨਾਲ ਹੀ ਇਹਨੇ ਲੇਵੇ ਤਿਆਰ ਕਰਦਾ ਕਿ ਇਹਨਾਂ ਲਈ ਵੀ ਕੋਈ ਪ੍ਰੋਡਕਟ ਹੁੰਦਾ?
ਨਹੀਂ ਬਾਈ, ਦੇਖੋ ਹਰ ਚੀਜ਼ ਕਿਸੇ ਨਾ ਕਿਸੇ ਕੰਮ ਤੇ ਬਣੀ ਹੁੰਦੀ ਆ ਹਨਾ।
ਹੂੰ, ਬਣੀ ਹੁੰਦੀ ਹੈ ਜੀ।
ਜੇ ਆਪਾਂ ਗੱਲ ਕਰੀਏ ਹੁਣ ਜਿਵੇਂ ਫੀਡ ਦੇ ਨਾਲ ਫੀਡ ਵੀ ਵਧੀਆ ਦੇਣੀ ਆ, ਫੀਡ ਪਹਿਲਾਂ ਤੋਂ ਆਪਾਂ ਆਪਣੀ ਘਰ ਦੀ ਬਣਾਉਣੇ ਆ, ਤਾਂ ਜੇ ਆਪਾਂ ਕਹਿ ਦਈਏ ਮੱਝਾਂ ਨੂੰ ਬਾਈ ਟ੍ਰਾਂਜੈਕਸ਼ਨ ਵਗੈਰਾ ਆਪਾਂ ਫੀਡ ਨਹੀਂ ਪਾਉਂਦੇ, ਦੇਖ ਲਓ ਹੁਣ ਵੀ ਨਹੀਂ ਕੋਈ ਮਰਜ਼ੀ ਫੀਡ ਦੇ ਸਕਦੇ, ਮੱਝ ਸੂਣ ਵਾਲੀ ਕਿਤੇ ਦਾਣਾ ਨਾ ਤੁਹਾਨੂੰ ਉਹ ਮਿਲੂਗਾ।
ਹੂੰ ਆ ਹੂੰ ਹੂੰ ਉਹ ਨਹੀਂ ਪਾਉਂਦੇ। ਹੂੰ
ਹਾਂ, ਜਿਹੜੀ ਮਤਲਬ ਬੱਚਿਆਂ ਨੂੰ ਆ ਜਿਹੜੀ, ਉਹਨਾਂ ਨੂੰ ਮੁੱਲ ਵਾਲਾ ਜੋ ਰੱਖੀਦਾ, ਮੁੱਲ ਵਾਲੀ ਫੀਡ, ਕਿਉਂਕਿ ਉਹੀ ਖਾਂਦੇ ਆ ਨਾ, ਚੰਗੇ ਬਣਦੇ ਆ।
ਹੂੰ ਹੂੰ ਹੂੰ
ਜਿਹੜੀਆਂ ਮੱਝਾਂ ਨੂੰ ਹੁਣ ਜਿਹੜੀ ਮੱਝ ਨੂੰ ਆ ਬਾਈ ਖੁਰਾਕ ਦੇ ਨਾਲ ਨਾਲ, ਜਦੋਂ ਮੰਨ ਲਓ ਹੁਣ ਸੂਣ ਦੇ ਵਿੱਚ ਮੱਝ ਦੇ ਆਹ ਦਿਖਾ ਦੇ C N S H gold, ਇਹ ਦੇਣ ਦਾ ਫਾਇਦਾ ਵੀ ਕਿਵੇਂ, ਜਿਵੇਂ ਅਗਲਾ ਕਹਿੰਦਾ ਚੱਡਾ ਬਹੁਤ ਤਕੜਾ ਬਣਾਇਆ, ਇਹ ਬਈ ਸਾਰੀ ਜੇ ਮਗਰਲੇ ਸੂਏ ਦਾ ਜਿਹੜਾ ਦੁੱਧ ਬਾਅਦ ਘਾਟ ਹੁੰਦੀ ਹੈ ਨਾ, ਤਾਂ ਉਹ ਸਾਰੀ ਪੂਰੀ ਕਰ ਦਿੰਦੀ ਹੈ।
ਹਾਂ ਹੂੰ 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 ਜੀ। ਇਹ ਸੀ ਐਨ ਐਚ ਗੋਲਡ ਹੈ। ਇੱਕ ਇਹਦੇ ਵਿੱਚ ਹੋਰ ਪਿੰਦੀ ਬਈ ਹਨਾ, ਜਿਵੇਂ ਵਿਟਾਮਿਨ ਇਹਦੇ ਵਿੱਚ ਜਿਹੜਾ ਐਚ ਹੁੰਦਾ ਮੰਨ ਲਾ, ਉਹ ਵੱਧ ਦਿੱਤਾ ਹੋਇਆ ਸਾਰਿਆਂ ਨਾਲੋਂ।
ਹਾਂ, ਇਹਦੇ ਬਸ ਹਾਂ ਉਹ ਪੰਦਰਾਂ ਸੌ ਆ, ਉਹ ਪੰਦਰਾਂ ਸੌ ਦਿੱਤਾ ਵਾ, ਆਮ ਬਾਰਾਂ ਸਾਢੇ ਬਾਰਾਂ ਸੌ ਹੀ ਹੁੰਦਾ, ਇਹਦੇ ਵਿੱਚ ਪੰਦਰਾਂ ਸੌ ਹੈ।
ਪੰਦਰਾਂ ਹਾਂ ਬਾਰਾਂ ਸਾਢੇ ਬਾਰਾਂ ਸੌ। ਹੂੰ ਹੂੰ ਮੈਂ ਕਈ ਚੀਜ਼ਾਂ ਨੋਟ ਕੀਤੀਆਂ ਆ।
ਉਹਦਾ ਕਰਕੇ ਆਪਾਂ ਨੂੰ ਜਿਵੇਂ ਲੋੜ ਹੁੰਦੀ ਹੈ ਕਿਸੇ ਦਾ
ਦੇਖੋ ਦਰਸ਼ਕ ਵੀਰਾਂ ਨੂੰ ਦੱਸਣਾ ਚਾਹੂੰਗਾ, ਹਰੇਕ ਚੀਜ਼ ਜਿਹੜੀ ਇਹਦੇ ਵਿੱਚ ਮਾਤਰਾ ਕਰਮ ਜਿਹੜੀ ਕੰਪਨੀ ਨੇ ਬਣਾਈ ਹੋਈ ਆ, ਉਹ ਇੱਕ ਆਮ ਦਵਾਈਆਂ ਨਾਲੋਂ ਵੱਧ ਦਿੱਤੀ ਹੋਈ ਆ।
ਵੱਧ ਹੈ। ਹਾਂ ਬਾਈ ਜੀ, ਪੂਰੀ ਸਿਰੇ ਦੀ ਵੀ ਘੱਟ ਪਵੇ ਯਾਰ, ਰਿਜ਼ਲਟ ਵੱਧ ਆਵੇ।
ਹਾਂ ਇਹ ਤੁਸੀਂ ਪਿੰਦੀ ਬਾਈ ਵਰਤਦੇ ਆ ਫਿਰ?
ਹਾਂ, ਇਹ ਚ
ਹਾਂ ਬਾਈ, ਆਹ ਬਾਈ ਦੀ ਖੁੱਲੀ ਵੀ ਪਈ ਆ, ਵੇਖੋ ਵੀ ਤੁਸੀਂ ਕਹੋ ਕਿ ਮਸ਼ਹੂਰੀ ਕਰਨ ਮਾਰੇ ਕਰ ਹਾਂ ਆ ਇੱਥੇ ਖਾਲੀ ਵੀ ਪਈਆਂ ਹੋਣਗੀਆਂ।
ਨਹੀਂ ਨਹੀਂ ਬਾਈ, ਹੋਰ ਬਥੇਰੀਆਂ ਖਾਲੀ ਪਈਆਂ ਹੋਣਗੀਆਂ। ਆਹ ਦੇ, ਆਹ ਕੱਟਣ ਵਾਲੀ ਖਾਲੀ ਕਰਕੇ ਸਿੱਟੀ ਪਈ ਆ, ਆਹ ਦੂਜੀ ਹੈ, ਸੌਰੀ ਸੀ ਐਨ ਐਸ, ਇਹਦੇ ਨਾਲ ਪਾਊਡਰ।
ਹਾਂ ਹਾਂ ਕਟਰ ਵਾਲੀ ਖਾ। ਹਾਂ ਇਹ ਬਾਈ ਐ ਆ, ਚੀਜ਼ ਤਿਆਰ ਕਰਨ ਲਈ ਪ੍ਰੋਡਕਟ ਤਾਂ ਕੋਈ ਨਾ ਕੋਈ ਵਰਤਣਾ ਪਏ। ਹਾਂ ਇਹ ਜਿਵੇਂ ਲੇਵੇ ਤੇਰੇ ਤਿਆਰ ਕਰਦਾ, ਇਹ ਕਿੰਨਾ ਟਾਈਮ ਪਹਿਲਾਂ ਦੇਣ ਲੱਗ ਪੈਂਦਾ ਜਿਵੇਂ ਪਸ਼ੂ ਨੂੰ ਦੇਣੀ ਹੁੰਦੀ ਜੀ?
ਹਾਂ ਬਈ, ਮੈਂ ਜਿਹੜੀਆਂ ਝੋਟੀਆਂ ਨਾ, ਝੋਟੀਆਂ ਨੂੰ ਤਾਂ ਮੈਂ ਦੋ ਕੁ ਮਹੀਨੇ ਪਹਿਲਾਂ ਲੱਗ ਦੇਣ ਲੱਗ ਜਾਂਦਾ।
ਜਿਹੜੀਆਂ ਪਹਿਲਾਂ ਸੁਣਦੀਆਂ।
ਹਾਂ, ਇਹ ਨਾ ਦੂਜੇ ਆਪਾਂ ਨੂੰ ਹੋਰ ਜਿਹੜੀਆਂ ਚੀਜ਼ਾਂ ਹੁੰਦੀਆਂ ਜਿਵੇਂ ਇੱਚ ਹੋ ਗਏ ਹਨਾ, ਵੀ ਵੱਧ ਮਾਤਰਾ 'ਚ ਪਾਉਣੇ ਪੈਂਦੇ ਜਾਂ ਹੋਰ ਕਰਨਾ ਪੈਂਦਾ।
ਹਾਂਜੀ ਜੀ।
ਇਹਦੀ ਮਤਲਬ ਮੰਨ ਲਓ ਜਿਹੜਾ ਰੇਟ ਹੈ ਉਹ ਤਾਂ ਉਹਨਾਂ ਦੇ ਮੁਕਾਬਲੇ ਪੂਰਾ ਦੋ ਪੈਸੇ ਸਸਤੇ ਪੈਂਦਾ, ਉਹ ਸੌ ਪੰਜਾਹ ਰੁਪਈਆ, ਪਰ ਇਹਦੇ ਵਿੱਚ ਵੱਧ ਹੋਣ ਕਰਕੇ ਜਿਹੜੀ ਇਹਦੀ ਪੂਰੀ ਫੁੱਲ ਡੋਜ਼ ਆ ਦਿਨ ਦੀ, ਉਹ ਕੰਪਨੀ ਦਾ ਵੀਹ ਤੋਂ ਪੱਚੀ ਐਮ ਐਲ ਤੋਂ ਵੱਧ ਉਹ ਕਹਿੰਦੇ ਦਿਓ ਨਾ।
ਹੂੰ ਜੀ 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 ਦਿਓ।
ਤੇ ਮੈਂ ਜਿਹੜੀ ਝੋਟੀਆਂ ਹੁੰਦੀਆਂ, ਝੋਟੀਆਂ ਨੂੰ ਮੈਂ ਪੰਦਰਾਂ ਪੰਦਰਾਂ ਐਮ ਐਲ ਤੋਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ।
ਠੀਕ ਹੈ ਜੀ।
ਜਿਵੇਂ ਜਿਵੇਂ ਟਾਈਮ ਘਟੀ ਜਾਂਦਾ, ਡੇਢ ਮਹੀਨੇ ਤੋਂ ਬਾਅਦ ਉਵੇਂ ਵਧਾਈ ਜਾਂਦਾ, ਹੌਲੀ ਹੌਲੀ ਪੱਚੀ ਤੀਹ ਐਮ ਐਲ ਤੇ ਲੈ ਆਈਦੀ।
ਪੱਚੀ ਤੀਹ ਐਮ ਵਾਲਾ ਜਿਵੇਂ ਦੋ ਮਹੀਨੇ ਹੋ ਗਏ, ਫਿਰ ਡੇਢ ਰਹਿ ਗਿਆ, ਵੀਹ ਕਰਤੀ, ਇੱਕ ਮਹੀਨਾ ਰਹਿ ਗਿਆ, ਪੱਚੀ ਕਰਤੀ, ਐਂ ਲੈ ਗਏ
ਹਾਂ, ਤੇ ਦੂਜੀ ਗੱਲ ਸਰ ਵੀ ਐਂ ਵੀ ਨਹੀਂ ਵੀ ਆਪਾਂ ਜਿਹੜੀ ਚੀਜ਼ ਚੱਲ ਤੂੰ ਵੀ ਦਿਖਾਤੀਆਂ ਖਾਲੀ ਹਿੱਸੀਆਂ ਵੀ ਵੀ ਹੋ ਸਕਦਾ ਵੀ ਆਪਾਂ ਕਹਿ ਦਿੰਦੇ ਵੀ ਆਹ ਝੋਟੀ ਦੀ ਆਪਾਂ ਲੈਬ ਚਵਾਈ ਕਰਾਈ, ਇਹਦੀ ਅੱਠ ਨੌ ਦਿਨ ਚੱਲੀ, ਪੱਚੀ ਕਿਲੋ ਤਿੰਨ ਸੌ ਗ੍ਰਾਮ ਦੁੱਧ ਦਿੱਤਾ।
ਜੀ। ਹਾਂ, ਇਹਦੀ ਕਰਾਈ। ਹਾਂਜੀ ਹਾਂਜੀ ਬਿਲਕੁਲ।
ਕੱਲੀ ਕੱਲੀ ਚੀਜ਼ ਇਹਦੀ ਵੀ ਯਾਰਾਂ ਦੋਸਤਾਂ ਨੂੰ ਦੱਸੀ ਵੀ ਜਿਹੜੇ ਨਵੇਂ ਆ ਉਹਨਾਂ ਨੂੰ ਵੀ ਦੱਸੀ ਵੀ ਭਾਈ ਅਸੀਂ ਇੰਨਾ ਇਦਾਂ ਪਾਈ ਅੱਧਾ ਕਿਲੋ ਖੰਡ ਪਾ ਲਈ ਵਿੱਚ ਉਹਦੇ ਜਿਹੜਾ ਸੀ ਐਨ ਐਸ ਐਚ ਗੋਲਡ ਹੈ ਉਹ ਆਪਾਂ ਤੀਹ ਪੈਂਤੀ ਐਮ ਐਲ ਚਵਾਈ ਵਾਲੇ ਦਾ ਫਿਰ ਐਕਸਟਰਾ ਵੱਧ ਪਾਉਣ ਲੱਗ ਗਏ ਨਾ ਵਿਟਾਮਿਨ, ਉਹਦੇ ਤੀਹ ਚਾਲੀ ਐਮ ਐਲ ਪਾ ਦਿੰਦੇ ਸੀ।
ਹੂੰ ਹੂੰ ਜੀ ਹਾਂ ਜੀ।
ਤੇ ਨਾਲ ਫਿਰ ਮੰਨ ਲਓ ਕੈਲਸ਼ੀਅਮ ਸੌ ਗ੍ਰਾਮ ਹੋ ਗਿਆ ਤੇ ਲੀਵਰ ਟੌਨਿਕ ਸੌ ਗ੍ਰਾਮ ਡੇਢ ਸੌ ਗ੍ਰਾਮ ਹੋ ਗਿਆ।
ਕੈਲਸ਼ੀਅਮ ਸੌ ਗ੍ਰਾਮ ਜੀ।
ਤਾਂ ਉਹ ਝੋਟੀ ਨੂੰ ਸਾਰਾ ਕੁਝ ਦਿੰਦੇ ਦਿਖਾਉਂਦੇ ਸੀ, ਦੋਨੇ ਟਾਈਮ ਹੀ ਸੀ ਐਨ ਐਸ ਦਿੰਦਾ ਹੁੰਦਾ ਸੀ ਐਚ ਗੋਲਡ।
ਜੀ, ਜਦੋਂ ਚਵਾਈ ਤੇ ਕਰਾਈ ਹੈ ਜੀ।
ਹਾਂ, ਦੋਨੇ ਟਾਈਮ ਹੀ ਮਤਲਬ ਮੈਂ ਪ੍ਰੋਟੋਨ ਦਿੰਦਾ ਹੁੰਦਾ ਸੀਗਾ, ਜਿਹੜੀ ਲੀਵਰ ਟੌਨਿਕ ਹੈ, ਦੋਨੇ ਟਾਈਮ ਹੀ ਕੈਲਸ਼ੀਅਮ ਪਾਉਂਦਾ ਹੁੰਦਾ ਸੀ।
ਜੀ ਜੀ ਜੀ।
ਇਹ ਚੀਜ਼ਾਂ ਮਤਲਬ ਰੂਟੀਨ ਦੇ ਵਿੱਚ ਜਿਹੜੀ ਉਦੋਂ ਵਿਟਾਮਿਨ ਚਾਹੀਦੀ ਆ, ਉਦੋਂ ਦੁੱਧ ਵੀ ਤੋਲਿਆ ਨਾਲ ਸਾਰੀਆਂ ਵੀਡੀਓ ਦੇ ਵਿੱਚ, ਕਿਉਂਕਿ ਜਿਹੜੀ ਚੀਜ਼ ਪਾਊਗਾ ਬੰਦਾ ਉਹੀ ਦਿਖਾਊਗਾ ਹੈ ਕਿਉਂਕਿ।
ਹੂੰ ਉਹ ਦਿਖਾਊਗਾ ਬਈ। ਇੱਕ ਪਿੰਦੀ ਵੀ ਮੇਰਾ ਇੱਕ ਸਵਾਲ ਹੋਰ ਆ ਵੀ ਜਿਵੇਂ ਹੁਣ ਆਹ ਝੋਟੀ ਦਾ ਤੁਸੀਂ ਦੁੱਧ ਤਲਾਇਆ, ਮੰਨ ਲਓ ਚਵਾਈ ਕਰਾਈ ਇਹਦੀ ਪੱਚੀ ਕਿਲੋ ਤਿੰਨ ਸੌ ਗ੍ਰਾਮ ਚ ਕੱਢਿਆ ਹਨਾ, ਇਹਨੂੰ ਫਿਰ ਤੁਸੀਂ ਮੰਨ ਲਓ ਜਿਹਦੀ ਚਵਾਈ ਦੋਵੇਂ ਟਾਈਮ ਦਵਾਈ ਦਿੰਦੇ ਸੀ, ਜਿਵੇਂ ਅਸੀਂ ਐਨ ਐਸ ਗੋਲਡ ਦੇ
ਹਾਂਜੀ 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 ਬਿਲਕੁਲ। ਹਾਂ ਬਾਈ, ਇਹਨੂੰ ਚਵਾਈ ਵੇਲੇ ਦੋਨੇ ਟਾਈਮ ਹੀ, ਜਿਵੇਂ ਉਦੋਂ ਫਿਰ ਆਪਾਂ ਨੂੰ ਵੀ ਹੁੰਦਾ ਵੀ ਯਾਰ ਹੋਰ ਪੂਰਾ ਦੁੱਧ ਵਿਟਾਮਿਨਾਂ ਦੀ ਜੇ ਕੋਈ ਘਾਟ ਘੂਟ ਹੈ ਵੀ ਪੂਰੀ ਫੁੱਲ ਕਰੇ ਵੀ ਦੁੱਧ ਹੋਰ ਪੂਰਾ ਵੱਧ ਕੱਢੇ ਹਨਾ।
ਚਵਾਈ ਵਾਲੇ ਦੋਵੇਂ ਹੂੰ ਜੇ ਪੂਰੀ ਕਰਦੇ ਹੂੰ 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 ਇੱਕ ਪਿੰਦੀ ਵੀ ਹੋਰ ਵੇਖ ਰਿਹਾ ਤੇਰੇ ਜਾਨਵਰ ਜਿਵੇਂ ਦੁੱਧ ਤੇ ਚੱਲਦੇ ਨੇ ਤਾਂ ਅਗਲਾ ਕਹਿੰਦਾ ਦੁੱਧ ਦੀ ਖਾਰ ਮੰਨ ਕੇ ਲਿੱਸੇ ਹੋ ਜਾਂਦੇ, ਪਸ਼ੂ ਜਿਵੇਂ ਮਜ਼ਬੂਤ ਪਏ ਪੂਰੇ ਹਨਾ।
ਤਾਂ ਇਹ ਹਾਂ ਦੇਖੋ, ਹਾਂ ਤਿੰਨ ਸਾਢੇ ਤਿੰਨ ਚੋ ਮਹੀਨੇ ਹੋ ਗਏ ਝੋਟੀ ਨੂੰ ਬਈ, ਇਹ ਘਾਟ ਹੀ ਨਹੀਂ ਨਾ ਪੈਣ ਦਿੰਦਾ।
ਹੂੰ ਹੂੰ ਹਾਂ ਹਾਂ
ਨਾਲ ਹੁਣ ਜਿਵੇਂ ਵੱਧ ਦੁੱਧ ਕਰਕੇ ਇਹਨੂੰ ਚੱਲ ਜਿਵੇਂ ਸੂਣ ਵਾਲੀਆਂ ਇਹਨਾਂ ਨੂੰ ਇਹਨੂੰ ਪਈ ਜਾਂਦਾ ਵੀਹ ਪੱਚੀ ਐਮ ਐਲ ਰੂਟੀਨ ਚ ਪਾਉਣੀ ਪਾਉਣੀ ਅਸੀਂ ਹੁਣ ਵੀ ਹਨਾ।
ਹੂੰ ਹੂੰ ਪਾਉਣੇ ਪਾਉਣੇ ਆ।
ਅਸੀਂ ਐਵੇਂ ਕਹਿੰਦੇ ਵੀ ਤੁੱਪ ਹੋ ਗਈ।
ਹੂੰ
ਹੁਣ ਵੀ ਝੋਟੀ ਦੀ ਦੇਖ ਲਓ ਚਵਾਈ ਕਰਾਈ ਨੂੰ ਕਿੰਨਾ ਟਾਈਮ ਹੋ ਗਿਆ ਝੋਟੀ ਦਾ, ਉੱਨੀ ਤੋਂ ਲਾ ਕੇ ਸਾਢੇ ਵੀਹ ਲੀਟਰ ਤੱਕ ਦੁੱਧ ਹੁੰਦਾ ਵੀ।
ਹੂੰ
ਕਈ ਵਾਰੀ ਕੋਈ ਪਸ਼ੂ ਅੱਧਾ ਘੰਟਾ ਲੇਟ, ਧਾਰਾਂ ਦਾ ਜਿਹੜਾ ਕੋਈ ਟਾਈਮ ਨਹੀਂ, ਛੇ ਵਜੇ ਚੋਲੀ ਛੇ ਵਜੇ, ਐ ਨਹੀਂ ਪਤਾ ਸਾਢੇ ਸੱਤ ਹੋ ਜਾਣ ਲੱਖ ਤੇ ਇਹਨੂੰ ਚੋਈਏ ਐ ਲੋਟਣਾ ਵੀ ਇੰਨਾ ਦੁੱਧ ਹੁੰਦਾ ਇਹਦੇ ਚ ਯਕੀਨਾਂ ਜਿਹੜਾ ਦੁੱਧ ਆ ਹੁਣ।
ਹੁਣ ਵੀ ਚੱਲ ਹੂੰ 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 ਜਿਹੜਾ ਚਵਾਉਂਦੇ ਆਪਾਂ। ਹੂੰ ਹੂੰ
ਹਾਂ, ਜਿਹੜੇ ਰੋਜ਼ ਚੋਣੇ ਆ ਹੁਣ, ਤੇ ਜੇ ਹੁਣ ਮੰਨ ਲਓ ਦੁਬਾਰੇ ਉਵੇਂ ਜੇਕਰ ਸਾਹਮਣੇ ਹੋਵੇ ਹੁਣ ਫੇਰ ਭਾਂਦੀ ਇਹਦਾ ਬਾਈ ਤੇਈ ਲੀਟਰ ਦੁੱਧ ਕਿਵੇਂ ਮਰਜ਼ੀ ਤਲਾ ਲੇ।
ਕਿ ਚਵਾ ਦੇ ਵੀ ਸਹੀ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਮੇਰੇ ਹਿਸਾਬ ਨਾਲ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਹੋਣਗੇ ਬਾਈ।
ਠੀਕ ਆ, ਹੁਣ ਅੱਗੇ ਵੀ ਗੱਭਣ ਵੀ ਹੋ ਗਈ ਬਈ।
ਹਾਂ, ਇਹ ਅਪ੍ਰੈਲ ਦੇ ਵਿੱਚ ਮਤਲਬ ਮੰਨ ਲਓ ਅਪ੍ਰੈਲ ਚ ਇਹ ਗਿਆਰਾਂ ਅਪ੍ਰੈਲ ਨੂੰ ਸੂਈ ਸੀ ਬਾਈ।
ਹੂੰ ਇਹ ਹੁਣ ਗੱਭਣ ਹੋ ਗਈ ਬਾਈ?
ਕਿਉਂਕਿ ਮੈਂ ਹੈ ਇਹ ਨਹੀਂ ਬਾਈ ਗੱਭਣ ਨਹੀਂ ਕਰਾਈ, ਹੁਣ ਕਨਫਿਊਜ਼ ਹੋਏ ਪਏ ਆ, ਕਿਤੇ ਦਾ ਜੀ ਕਰਦਾ ਗੱਭਣ ਕਰਾ ਦੇ, ਕਿਤੇ ਜੀ ਕਰਦਾ ਵੀ ਇਹਦਾ ਦਸੰਬਰ ਚ ਟੀਕਾ ਭਰਾਈਏ।
ਗੱਭਣ ਵੀ ਹੋ ਗਈ ਹੈ। ਹੂੰ ਹੂੰ
ਹੁਣ ਇੱਕ ਅੱਧੀ ਮੱਝ ਜਿਵੇਂ ਮਗਰਲੀ ਵਾਰ ਇਹਦੀ ਮਾਂ ਲੇਟ ਕਰਤੀ ਸੀ ਮੈਂ, ਤੇ ਐਤਕੀ ਇਹ ਲੇਟ ਕਰਤੀ, ਕਿਉਂਕਿ ਇਹਦੀ ਮਾਂ ਦੁਬਾਰੇ ਫੇਰ ਉਦੋਂ ਠੰਡ 'ਚ ਰਹੀ ਨਹੀਂ, ਹੁਣ ਗਰਮਾਂ ਜੀ ਗੱਭਣ ਕਰਾਉਣ ਵਾਲਾ ਕੰਮ ਫੇਰ ਹੋ ਗਿਆ।
ਹੂੰ ਹੂੰ ਕੀ ਨੇ। ਹੂੰ ਹੂੰ ਹਾਂ, ਮੇਲੇ ਦੇ ਟਾਈਮ।
ਚੱਲ ਇਹਨੂੰ ਲੇਟ ਕਰਕੇ ਦੇਖ ਲਾਂਗੇ ਮੈਂ ਮੇਲੇ ਦੇ ਟਾਈਮ ਤੇ ਇੱਕ ਅੱਧੀ ਮੱਝ। ਹਾਂਜੀ ਹਾਂਜੀ ਬਾਈ।
ਅੱਛਾ ਪਿੰਦੀ ਬਈ, ਇੱਕ ਗੱਲ ਹੋਰ ਆ ਵੀ ਜਿਵੇਂ ਤੁਸੀਂ ਹੁਣ ਮੇਲਿਆਂ ਦੇ ਵਿੱਚ ਜਾਂਦੇ ਆ, ਚਵਾਈਆਂ ਕਰਾਉਣੇ ਆ ਜਾ ਕੇ ਹਨਾ, ਉੱਥੇ ਰਿਜ਼ਲਟ ਮਿਲਦੇ ਆ ਨਿਕਲਦੇ ਆ, ਕਿਉਂਕਿ ਨਾਮ ਲੈਣਾ ਕੋਈ ਵੱਡੀ ਗੱਲ ਤਾਂ ਹੈ ਨਹੀਂ ਕਹਿੰਦੇ ਬਈ, ਕਿਉਂਕਿ ਲੱਖਾਂ ਦੇ ਵਿੱਚੋਂ ਇੱਕ ਪਹਿਚਾਨਣਾ ਹੀਰਾ ਹੁੰਦਾ ਹਨਾ।
ਹਾਂਜੀ ਹਾਂਜੀ ਹਾਂ ਬਿਲਕੁਲ। ਹੂੰ ਬਿਲਕੁਲ
ਉਹ ਹੀਰੇ ਦੀ ਪਹਿਚਾਣ ਕਰਾਉਣ ਲਈ ਕਿੰਨੀ ਮਿਹਨਤ ਕਰਨੀ ਪੈਂਦੀ, ਸਖਤ ਤੋਂ ਸਖਤ ਆਪਾਂ ਨੂੰ ਹਨਾ ਦਿਨ ਪਰ ਦਿਨ ਕਰਨਾ ਪੈਂਦਾ। ਤੁਸੀਂ ਵੀ ਮੇਲਾ ਕਰਾਉਣੇ ਆ, ਤੁਸੀਂ ਮੇਲੇ ਦੇ ਵਿੱਚ ਦੀ ਗੁਜ਼ਰੇ, ਹਾਂ ਬਹੁਤ ਮੇਲਾ।
ਬਿਲਕੁਲ ਜੀ ਬਿਲਕੁਲ, ਬਹੁਤ ਮਿਹਨਤ ਲੱਗਦੀ ਹੈ ਬਾਈ। ਹਾਂ,
ਫਿਰ ਇਹ ਜਾਨਵਰ ਜਿਵੇਂ ਹੁਣ ਤਿਆਰ ਹੋਏ ਆ, ਮੇਲਿਆਂ ਵਾਲੇ ਹੋਏ ਆ, ਇਹਦੇ ਵਿੱਚ ਮੈਂ ਤਾਂ ਨਾ ਕੰਪਨੀਆਂ ਦਾ ਵੀ ਬਹੁਤ ਵੱਡਾ ਰੋਲ ਆ ਯਾਰ।
ਰੋਲ ਤਾਂ ਹੁੰਦੀ ਹੈ ਹਾਂ ਬਾਈ, ਜਿਵੇਂ ਹੁਣ ਮਤਲਬ ਮੰਨ ਲਓ ਵਿਟਾਮਿਨ ਵਗੈਰਾ ਹੁਣ ਕੋਈ ਵੀ ਪਸ਼ੂ ਨਹੀਂ ਤੋਂ ਉੱਪਰ ਦੁੱਧ ਦੇਣਾ, ਜਿਵੇਂ ਮੰਨ ਲਓ ਵੀ ਜ਼ਿਆਦੇ ਹੁਣ ਝੋਟੀਆਂ ਦੀਆਂ ਬਰੀਡਾਂ ਇੰਨੀਆਂ ਚੰਗੀਆਂ, ਜਦੋਂ ਜ਼ਿਆਦੇ ਦੁੱਧ ਦਿੰਦੀ ਹੈ, ਜਿਹੜੇ ਬੰਦੇ ਹੁਣ ਆਪਾਂ ਨੀ ਕਹਿੰਦੇ ਕਈ ਵਾਰੀ ਫੋਨ ਆ ਜਾਂਦਾ ਵੀ ਬਾਈ ਸਾਡੀ ਮੱਝ ਪੰਦਰਾਂ ਸੋਲਾਂ ਲੀਟਰ ਦੁੱਧ ਦੇਈ ਜਾਂਦੀ ਸੀ, ਉਹ ਯਾਰ ਹੁਣ ਇੱਕੇ ਦਮ ਹੀ ਟੁੱਟ ਕੇ ਦਸ ਗਿਆਰਾਂ ਲੀਟਰ ਤੇ ਆ ਗਈ, ਇੰਨਾ ਦੁੱਧ ਕਿਉਂ ਘਟਣਾ?
ਹੂੰ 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 ਹੂੰ
ਉਹ ਕਾਰਨ ਇਹੀ ਹੁੰਦਾ ਵੀ ਜਦੋਂ ਆਪਾਂ ਮੱਝ ਨੂੰ ਲੰਮਾ ਟਾਈਮ ਚੋਈ ਜਾਂਦੇ ਆ, ਜਦੋਂ ਚੋਣਾ ਦਾ ਹੈਗਾ ਦੁੱਧ ਤਾਂ ਉਹਦਾ ਲੰਮਾ ਟਾਈਮ ਲੈਣ ਦੀ ਕੋਸ਼ਿਸ਼ ਕਰਦੇ ਆ, ਜ਼ਿਆਦਾ ਲੈਣ ਦੀ, ਵੀ ਵੀ ਜਿੱਥੇ ਚੌਦਾਂ ਪੰਦਰਾਂ ਲੀਟਰ ਦਿੰਦੀ ਆ ਵੀ ਦੋ ਲੀਟਰ ਆਪਾਂ ਵੱਧ ਲੈਂਦੇ ਆ ਉਹ ਤੋਂ ਸੌਂਕਾ ਦੀ ਸਮਾਨ ਸਮੂਨ ਪਾ ਕੇ, ਤੇ ਉਹਨੂੰ ਫਿਰ ਉਹ ਸਮਾਨ ਵੀ ਚਾਹੀਦਾ।
ਹੂੰ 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 ਹੂੰ
ਉਹ ਮੱਝਾਂ ਨੂੰ ਜਦੋਂ ਮੰਨ ਲਓ ਕੋਈ ਅੰਦਰੋਂ ਵਿਟਾਮਿਨ ਘਟਾ ਗਈ, ਕਿਸੇ ਨੂੰ ਕਾਪਰ ਦੀ ਘਾਟ ਪੈ ਗਈ, ਕਿਸੇ ਨੂੰ ਕੋਈ ਘਾਟ ਪੈ ਗਈ, ਹੌਲੀ ਹੌਲੀ ਮਤਲਬ ਮੰਨ ਲਾ ਉਹ ਚੀਜ਼ਾਂ ਥੱਲੇ ਦੇ ਉੱਤੇ ਆ ਜਾਂਦੀਆਂ।
ਨਾ ਖਰਾਕ ਵੀ ਹੂੰ
ਤੇ ਇਹਨਾਂ ਨੂੰ ਮੇਨਟੇਨ ਰੱਖਣ ਵਾਸਤੇ ਪਸ਼ੂਆਂ ਨੂੰ ਇਹ ਵੀ ਕੰਪਨੀਆਂ ਦਾ ਹੈ ਤਾਂ ਬਹੁਤ ਵੱਡਾ ਸਹਿਯੋਗ ਹੀ ਹੈ ਵੀ ਜਿਹੜੀ ਚੀਜ਼ ਦੀ ਵੀ ਲੋੜ ਪੈਂਦੀ ਹੈ, ਕਿਸੇ ਨੂੰ ਵਿਟਾਮਿਨ ਦੀ ਲੋੜ ਹੈ ਵੱਧ ਉਹਦਾ ਇਹਨੂੰ ਵਿਟਾਮਿਨ ਦੇਣਾ ਚਾਹੀਦਾ।
ਆ ਜਾਂਦੀ ਹੈ। ਹੂੰ ਹੂੰ ਹੂੰ
ਕਈ ਪਸ਼ੂ ਹੁੰਦੇ ਆ ਛੇਤੀ ਬਹਿੰਦੇ ਆ, ਉਹਨਾਂ ਨੂੰ ਕੈਲਸ਼ੀਅਮ ਦੇਣਾ ਚਾਹੀਦਾ ਵੀ ਧਾਰ ਚੋਣ ਸਾਰੀ ਉਹਦੀ ਵਜ੍ਹਾ ਦੇ ਜਿਹੜੀ ਕਿ ਬਲੱਡ ਡਾਊਨ ਕਰਦੇ ਆ।
ਬਿੰਦੀ ਆ, ਹਾਂ। ਹੂੰ ਹਾਂ ਜੀ।
ਹਰ ਪਸ਼ੂ ਅੱਡੋ ਅੱਡਾ ਚੀਜ਼ਾਂ 'ਚ ਭਾਲਦਾ, ਠੀਕ ਹੈ, ਉਹ ਦੇਣਾ।
ਹੂੰ ਖਰਾਬ ਮੇਨਟੇਨ ਕਰਨਾ ਚਾਹੀਦਾ ਨਾ।
ਹਾਂ ਹਾਂ, ਕਈ ਪਸ਼ੂ ਐ ਹੁੰਦੇ ਆ ਵੀ ਉਹ ਐਂਡ ਤੱਕ ਹੀ ਲੀਵਰ ਟੌਨਿਕ ਭਾਲਦੇ, ਜਦੋਂ ਜਿੰਨਾ ਲੰਮਾ ਦੁੱਧ ਲੈਣਾ, ਜਦੋਂ ਲੰਮਾ ਦੁੱਧ ਲੈਣਾ ਲੀਵਰ ਟੌਨਿਕ ਨਾਲ ਦੇਣਗੇ।
ਹੂੰ ਜਿੰਨਾ
ਜੇ ਚਾਰ ਦਿਨ ਲੀਵਰ ਟੌਨਿਕ ਬੰਦ ਹੋ ਗਿਆ, ਪਤਾ ਨਹੀਂ ਕੀ ਗੱਲ, ਉਹ ਦੁੱਧ ਘਟਣ ਲਾ ਸਟਾਰਟ ਕਰ ਦਿੰਦੇ।
ਅੱਛਾ, ਇੱਕ ਪਿੰਦੀ ਵੀ ਹੋਰ ਆ, ਇਹ ਕੰਪਨੀਆਂ ਦੀ ਦਵਾਈ ਮੈਂ ਯਾਰ ਸੁਣੀ ਆ, ਨਾਮ ਬਹੁਤ ਵੱਡਾ, ਜਿਵੇਂ ਕਿ ਝੋਟੀ ਪਹਿਲਾਂ ਭੁੱਲਣਾ ਜਾਂ ਸੂ ਪੈਂਦੀ ਹੈ, ਲੱਤਾਂ ਲੁੱਤਾਂ ਮਾਰਦੀ, ਕਹਿੰਦੇ ਕਿੱਲੇ ਕੱਢ ਕੇ ਗੜ ਕਰਨ ਲੱਗ।
ਹਾਂ
ਪੱਕੀ ਗੱਲ ਤੁਸੀਂ ਵਰਤੀ ਆ?
ਹਾਂ ਜੀ ਬਾਈ, ਬਿਲਕੁਲ ਸੀ ਐਨ ਐਸ ਸਰਵੇ ਬਾਈ, ਇਹ ਆਦੇ ਆ ਮਾਰਕ ਹੈ ਇਹਦਾ ਸੀ ਐਨ ਐਸ, ਠੀਕ ਹੈ।
ਠੀਕ ਹੈ। ਅੱਛਾ, ਇਹ ਸੀ ਐਨ ਐਸ ਹੈ ਆ ਮਾਰਕਾ। ਹੂੰ
ਇਹ ਆਪਾਂ ਦੇਖ ਸਕਦੇ ਹਾਂ। ਇਹ ਜਿਹੜੀ ਮੱਝ ਮਤਲਬ ਹਿੱਲਣ ਲੱਗ ਗਈ ਜਾਂ ਟੀਕਾ ਲਵਾਉਣ ਲੱਗ ਗਈ, ਕੁਛ ਵੀ ਕਰਦੀ ਆ, ਤੇ ਉਦੋਂ ਬਾਅਦ ਜਿਹੜੀ ਇਹਨੂੰ ਨਾ ਵੀ ਦਵਾਈ ਨੂੰ ਬਾਈ ਇਹਦੇ ਵਿੱਚ ਮੈਂ ਤੁਹਾਨੂੰ ਖੋਲ ਕੇ ਦਿਖਾਉਣਾ, ਨਾਲ ਤਾਂ ਆਹ ਦਵਾਈ ਆ ਗਈ, ਠੀਕ ਹੈ ਜੀ, ਤੇ ਉਦੋਂ ਬਾਅਦ ਨਾਲ ਆ ਗਿਆ ਆਹ ਪਾਊਡਰ।
ਹਾਂ ਹੂੰ ਜੀ ਠੀਕ ਹੈ, ਠੀਕ ਹੈ ਜੀ। ਪਾਊਡਰ ਆਹ ਪਾਊਡਰ ਆ ਗਿਆ।
ਹਾਂ, ਜਿਹੜੀ ਦਵਾਈ ਆ ਇਹਦੇ ਇਹਦੇ ਨਾਲ ਪੰਜਾਹ ਐਮ ਐਲ ਦੀ ਆ, ਦੋ ਕੁੱਪੀਆਂ ਸੌ ਐਮ ਐਲ ਦਵਾਈ ਇੱਕ ਟਾਈਮ ਦੀ, ਧਾਰ ਚੋਣ ਤੋਂ ਵੀਹ ਕੁ ਮਿੰਟ ਪਹਿਲਾਂ।
ਹੂੰ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੇ ਵਿੱਚ ਪਾਊਡਰ ਆਉਂਦਾ, ਉਹ ਵੀ ਆਪਾਂ ਖੋਲ ਕੇ ਤੁਹਾਨੂੰ ਦਿਖਾਈ ਦਿੰਨੇ ਆ।
ਹਾਂਜੀ ਹਾਂਜੀ।
ਇਹਦੇ ਵਿੱਚ ਪਾਊਡਰ ਜਿਹੜਾ ਹੁੰਦਾ ਉਹ ਇਸ ਤਰ੍ਹਾਂ ਦਾਣੇਦਾਰ ਜਿਹਾ ਹੁੰਦਾ।
ਐਸੇ ਦਾਣੇਦਾਰ ਹੁੰਦਾ।
ਹਾਂ, ਇਹਦੇ ਚਾਰ ਚਮਚੇ ਪਾਊਡਰ ਦੇ ਵੀਰੇ।
ਇਹ ਇਹ ਇੱਕੋ ਟਾਈਮ ਦੇ ਨਾਲ ਹੀ ਦਵਾਈ ਦੇ
ਹਾਂ, ਦਵਾਈ ਦੇ ਬਸ ਨਾਲ ਹੀ, ਜੇ ਦਾਣੇ ਚਰ ਲਾਉਣੇ ਆ ਜਾਂ ਕਿਵੇਂ ਵੀ ਕਰਦੇ ਆ, ਬਸ ਨਾਲ ਹੀ।
ਜਿਵੇਂ ਖਾਂਦੀ ਹੈ ਖਵਾ ਦਿਓ।
ਹਾਂ, ਚਾਰ ਚਮਚੇ ਇਹਦੇ ਪਾ ਦਿਓ, ਸੌ ਐਮ ਐਲ ਇਹ ਦੋਨੇ ਟਾਈਮ ਹੀ, ਇਹ ਪੰਜ ਡੰਗਾਂ ਦੀ ਹੈ।
ਹੂੰ ਹੂੰ ਵੀ ਇਹ ਕਹਿਣ ਤੋਂ ਭਾਵ ਆ ਬਾਈ ਆਹ ਦੋ ਚਮ ਇਹਦੇ ਜਿਹੜੇ ਢੱਕਣ ਆ ਨਾ ਬਾਈ, ਪਿੰਦੀ ਖੱਟੀ ਕਰੋ ਢੱਕਣ, ਇਹ ਦੋ ਢੱਕਣ ਇਹਦੇ ਵਿੱਚ ਪਾ ਕੇ ਇਹ ਦੇ ਦੇਣੇ ਇੱਕ ਟਾਈਮ ਜਦੋਂ ਚੋਣ ਤੋਂ ਵੀਹ ਮਿੰਟ ਪਹਿਲਾਂ, ਤੇ ਨਾਲ ਹੀ ਇਹ ਪਾਊਡਰ ਦੇ ਦੇਣਾ ਆਪਾਂ ਚਾਰ ਚਮਚੇ।
ਹਾਂ ਹਾਂ, ਗੱਲ ਕਰ। ਹਾਂ ਬਿਲਕੁਲ ਬਾਈ।
ਹੂੰ
ਤੇ ਮੈਂ ਤਾਂ ਬਾਈ ਇਹ ਨਾ ਘਰੇ ਲਿਆ ਕੇ ਨਾ ਰੱਖਦਾ।
ਹੂੰ ਹੂੰ
ਮੈਂ ਤਾਂ ਜਦੋਂ ਕੋਈ ਹੱਲ ਚੱਲ ਪਸ਼ੂ ਨਾ ਕੋਈ ਕਈ ਵਾਰ ਨਾ ਟਾਈਮ ਟੂਮ ਵੀ ਮਤਲਬ ਧਾਰ ਦਾ ਇੱਧਰ ਉੱਧਰ ਹੋ ਗਿਆ, ਤਾਂ ਜਦੋਂ ਮੰਨ ਲਓ ਉਦੋਂ ਆਪਾਂ ਉਹ ਕਰਦੇ ਆਂ ਬਾਈ ਸਰਵੇ, ਤਾਂ ਫਿਰ
ਹਾਂ ਹੋ ਜਾਂਦਾ ਕਈ ਵਾਰੀ। ਹਾਂ ਹਾਂ, ਐਵੇਂ ਬਾਬਿਆਂ ਦੀ ਨਜ਼ਰਾਂ ਤਾਰਨ ਚਲੇ ਜਾਣੇ, ਘਾਟ ਪੈਂਦੀ ਹੁੰਦੀ ਹੈ ਨਾ।
ਹਾਂ ਫਿਰ ਅਸੀਂ ਨਾਲ ਦੀ ਨਾਲ ਦਿੰਦੇ ਹਾਂ।
ਹੈ ਹਾਂ
ਤੇ ਵਿੱਚ ਹੁਣ ਜਿਵੇਂ ਭਰਾਵਾਂ ਦੇ ਵਿੱਚ ਫੋਨ ਵੀ ਆਉਂਦੇ ਆ, ਉਹ ਕਹਿੰਦੇ ਵੀ ਪਿੰਦੀ ਅਸੀਂ ਜਿਵੇਂ ਮੰਨ ਲਓ ਜਿਹੜਾ ਵੱਧ ਪਸ਼ੂ ਹੈਰਾਨ ਕਰਦਾ ਸੀ, ਵੀ ਅਸੀਂ ਉਹਨਾਂ ਨੂੰ ਦੋ ਦੋ ਬੋਤਲਾਂ ਦਿੱਤੀਆਂ ਤਾਂ ਜਮਾਂ ਹੀ ਸੈੱਟ ਹੋ ਗਿਆ, ਵੀ ਜਿਹੜੀ ਮਾੜੀ ਮੋਟੀ ਅਸੀਂ ਡਰਦੇ ਉਹਨਾਂ ਨੂੰ ਇੱਕ ਅੱਧੀ ਬੋਤਲ ਹੋਰ ਵੀ ਵੱਧ ਪਿਆਤੀ, ਜਮਾਂ ਵੀ ਪ੍ਰੋਪਰ ਮਿਲੇ ਆ।
ਹਾਂ ਹੂੰ ਹੂੰ
ਇਹ ਯਕੀਨਨ ਨਹੀਂ ਬਾਈ, ਜੇ ਆਪਣੇ ਇੱਕ ਫਾਰਮ ਦੇ ਵਿੱਚ ਦਸ ਮੈਸਾਂ ਇੱਕੇ ਦਮ ਹੀ ਟੀਕਾ ਲਵਾਉਣ ਲੱਗ ਗਈਆਂ ਜਾਂ ਹਿੱਲੀ ਜਾਂਦੀਆਂ ਪੂਰੀਆਂ ਫੁੱਲ, ਜੇ ਉਹਨਾਂ ਨੂੰ ਤੁਸੀਂ ਦਵਾਈ ਆਪਦੇ ਕਹਿ ਕੇ ਵੀ ਪਵਾਵੋਗੇ ਵੀ ਯਾਰ ਤੁਸੀਂ ਮੇਰਾ ਕਰਕੇ ਇੱਕ ਵਾਰੀ ਪਾ ਕੇ ਦੇਖ ਲਓ, ਉਹਨਾਂ ਦੇ ਵਿੱਚੋਂ ਦਸ ਮੱਝਾਂ ਦੇ ਵਿੱਚੋਂ ਅੱਠ ਮੱਝਾਂ ਯਕੀਨਨ ਤੀਜੇ ਚੌਥੇ ਦਿਨ ਮਤਲਬ ਟਿਕ ਜਾਣਗੀਆਂ।
ਹਾਂ ਮੈਂ ਤੇ ਹਾਂ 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 ਟਿਕ ਜਾਣਗੀਆਂ। ਹਾਂ
ਚੌਥਾ ਦਿਨ ਯਾਨੀ ਕਿ ਚਾਰ ਕੁ ਡੰਗ ਜਦੋਂ ਦਵਾਈ ਨੂੰ ਦਿੰਦੇ ਨੇ ਹੋਊਗੇ ਨਾ, ਚੌਥੇ ਤੋਂ ਪੰਜਵੇਂ ਡੰਗ ਬਸ।
ਹਾਂ ਸਾਡੇ ਗੁਆਂਢੀਆਂ ਨੇ ਡੇਢ ਇੱਕ ਲੱਖ ਵੀਹ ਹਜ਼ਾਰ ਦੀ ਮੱਝ ਲਿਆਂਦੀ ਪੈਂਦੀ ਬਾਈ, ਉਹ ਉੱਥੇ ਚੋ ਕੇ ਲਿਆਏ, ਆ ਕੇ ਉਹ ਹਿੱਲਣ ਲੱਗ ਪਈ।
ਹਾਂ
ਮੈਂ ਫਿਰ ਉੱਥੇ ਬਾਹਰ ਤੁਰਦਾ ਫਿਰਦਾ, ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਯਾਰ ਨਾ ਤੁਸੀਂ ਮੈਂ ਵਾਹਵਾ ਗੱਲ ਸੁਣੀ ਹੈ ਪਿੰਡ ਦਵਾਈ ਦੀ, ਤੁਸੀਂ ਵਰਤ ਕੇ ਤਾਂ ਵੇਖੋ, ਸੀ ਐਨ ਐਸ ਲਿਆ ਕੇ।
ਹੂੰ
ਕਹਿੰਦੇ ਮਿਲਦੀ ਕਿੱਥੋਂ?
ਹਾਂ
ਮੈਂ ਕਿਹਾ ਮੈਡੀਕਲ ਤੇ ਉਪਲਬਧ ਆ, ਹਰ ਇੱਕ ਮੈਡੀਕਲ ਤੇ।
ਅੱਛਾ ਅੱਛਾ ਹਾਂ
ਮੈਂ ਉਹਨਾਂ ਨੂੰ ਮੰਗਵਾ ਕੇ ਦਿੱਤੀ ਬਾਈ, ਉਹਨਾਂ ਨੇ ਵਰਤੀ, ਵਾਕਈ ਤੀਜੇ ਚੌਥੇ ਦਿਨ ਹੁਣ ਮੈਂ ਉਹ ਨਜ਼ਾਰੇ ਲੈਂਦਾ। ਮੈਂ ਅੱਸੀ ਹਜ਼ਾਰ ਦੀ ਮੈਨੂੰ ਉਹਦੇ ਹਾਂ
ਹੈਗਾ ਬਾਈ ਆ ਝੋਟੀ ਹੁਣ ਜਿਵੇਂ ਟੋਨੀ ਸਾਡਾ ਇੱਕ ਭਈਆ ਗਿਆ ਪਿੰਡ, ਠੀਕ ਆ, ਮੈਂ ਹੁਣ ਉਹੀ ਦੁੱਧ ਲਾਉਂਦਾ ਹੁੰਦਾ ਸੀ, ਕੱਟੀ ਕੁੱਟੀ ਦਾ ਹੀ ਘੱਟ ਹੀ ਛੱਡ ਦਿੰਦੇ ਆ।
ਹਾਂ ਹਾਂ ਹਾਂ।
ਤੇ ਹੁਣ ਮਤਲਬ ਉਹਦੇ ਜਾਣ ਬਾਅਦੋਂ ਇਹਨੇ ਮਤਲਬ ਦੋ ਤਿੰਨ ਡੰਗ ਪੂਰਾ ਫੁੱਲ ਕਿਤੇ ਰਾਤ ਨੂੰ ਨੌ ਵਜੇ ਚੋਇਆ ਕਰਕੇ ਤੇ ਕਿਤੇ ਤੜਕੇ ਦਸ ਵਜੇ ਚੋਇਆ ਕਰਕੇ।
ਹੂੰ ਹੂੰ
ਇੱਕ ਦਿਨ ਤਾਂ ਇੰਨੀ ਕਿ ਭੈੜੀ ਕੀਤੀ, ਉਧਰੋਂ ਮਹਿਮਾਨ ਆ ਗਏ, ਉਧਰੋਂ ਦੁੱਧ ਹੈ ਨਾ, ਕਿਉਂਕਿ ਐ ਸੀ ਵੀ ਝੋਟੀ ਚੱਲ ਘੰਟੇ ਨੂੰ ਮਿਲ ਪੂ।
ਜੀ ਜੀ ਹੂੰ ਜੀ ਹੂੰ
ਤੇ ਉਦੋਂ ਬਾਅਦ ਫਿਰ ਗਾਂ ਚੋਈ ਅਸੀਂ, ਉਹਨੇ ਇੱਕ ਲੀਟਰ ਕਦੋਂ ਦਿੱਤਾ ਤੇ ਉਹਦੇ ਨਾਲ ਡੰਗਾ ਲਾਇਆ। ਤੇ ਉਦੋਂ ਬਾਅਦ ਫਿਰ ਅਸੀਂ ਨਾਲ ਦੀ ਨਾਲ ਜਿਵੇਂ ਮੰਨ ਲਾ ਅੱਜ ਭਈਆ ਨੇ ਕਹਿਤਾ ਵੀ ਭਰਾਵਾ ਉਹ ਟੋਨੀ ਤੋਂ ਬਿਨਾਂ ਖਰਾਬ ਕਰਦੀ ਹੈ, ਉਸੇ ਦਿਨ ਹੀ ਅਸੀਂ ਪੁੰਨ ਸਟਾਰਟ ਕਰ ਦਿੰਦੇ ਹਾਂ ਉਸੇ ਦਿਨ ਹੀ।
ਹਾਂ, ਉਸੇ ਦਿਨ ਉਸੇ ਦਿਨ ਹਾਂ
ਉਦੋਂ ਚੱਲ ਘੰਟਾ ਲੇਟ ਮਿਲ ਪੂ, ਦੂਜੇ ਡੰਗ ਵੀ ਪਤਾ, ਤੀਜੇ ਡੰਗ ਆਟੋਮੈਟਿਕ ਹੀ ਇਹਨੇ ਆਪ ਦੀ ਆਪ ਹੀ ਮਤਲਬ ਉਹੀ ਟਾਈਮ ਤੇ ਮਿਲ ਬਸ।
ਆ ਉਸੇ ਲਾਈਨ ਤੇ ਆ ਜਾਣਾ।
ਉਦੋਂ ਬਾਅਦ ਫੇਰ ਨਹੀਂ ਕੁਝ ਵੀ ਕੀਤਾ ਹੈ ਨਾ।
ਹੂੰ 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 ਹੂੰ।
ਝੋਟੀਆਂ ਦਾ ਹੀ ਟਾਈਮ ਹਿਲੇ ਜਾਂਦਾ ਬਾਈ, ਕੋਈ ਹੱਥ ਬਦਲ ਨਾਲ ਜਾਂ ਕੁਝ ਹੋਰ, ਉਦੋਂ ਫਿਰ ਆਪਾਂ ਕਹਿੰਦੇ ਨੇ ਯਾਰ ਪਤਾ ਨਹੀਂ ਕੀ ਹੋ ਗਿਆ, ਨਜ਼ਰਾਂ ਲੱਗ ਗਈਆਂ, ਕੀ ਹੋ ਗਿਆ।
ਨਜ਼ਾਰਾ ਉਹ ਬਾਬੇ ਦੇ ਜਾਣਾ ਪੈਂਦਾ ਨਾ, ਪੇੜੇ ਕਰਾ ਫਲਾਣਾ ਬਾਬਾ ਪਾਣੀ ਕਰਾ।
ਹਾਂ
ਚਲੋ ਇਹ ਆਪਣੇ ਪਿੰਡਾਂ ਦੇ ਰੀਤੀ ਰਿਵਾਜ ਆ, ਇਹਨਾਂ ਨੂੰ ਵੀ ਆਪਾਂ ਹਾਂ ਹੂੰ ਮੈਂ ਨਾ ਰੱਬ ਹੀ ਆ ਬਾਬਾ ਹੀ ਹਨਾ, ਇਹਦੀ ਪੂਜਾ ਕਰ ਲੈਣਾ ਹਨਾ, ਜਦੋਂ ਕਿ ਨਾ ਮੇਰੇ ਬਾਈ ਨੂੰ ਖੋਲ ਕੇ ਟੱਕਰ ਦੇ ਮੱਥਾ ਟੇਕ ਕੇ ਇਹਨੂੰ ਦੇ ਦੇਣਾ ਹਨਾ, ਬਸ ਇਹ ਨਹੀਂ ਗੱਲ ਹੈਗੀ ਮੱਝ ਇਹ ਮਿਲੂਗੀ।
ਬਿਲਕੁਲ। ਹਾਂ ਆ ਯਾਰ ਜਾਣੀ ਕਿ ਟੀਕੇ ਵਾਲੀਆਂ ਮੈਂ ਸਾਈਡੀਆਂ ਮਿਲਦਾ ਨਹੀਂ, ਉਹਦੇ ਲਈ ਤਾਂ ਇਹ ਬਾਬਾ ਹੀ ਹੈ, ਬਾਬਾ ਹੀ ਹੈ ਬਾਬਾ। ਹਾਂ ਹਾਂ ਨਹੀਂ ਇਹ ਯਕੀਨ ਨਹੀਂ ਬਈ। ਹਾਂ ਅੱਠ ਮੈਂ ਸਾਨੂੰ ਯਕੀਨ ਨਹੀਂ, ਮਤਲਬ ਅਸਰ ਹੈ ਇਹਦਾ।
ਹਾਂ ਹੂੰ ਨਹੀਂ ਸਿਰਾ ਰਿਜ਼ਲਟ ਟੌਪ ਰਿਜ਼ਲਟ ਆਂਦਾ ਹਨਾ।
ਹਾਂ ਟੌਪ ਬਾਈ,
ਹਾਂ, ਬਾਕੀ ਬਾਕੀ ਪ੍ਰੋਡਕਟ ਸਾਰੇ ਹੀ ਇਹਨਾਂ ਦੇ ਚੰਗੇ ਆ ਬਈ।
ਚੰਗੇ ਆ ਬਾਈ।
ਇਹਨਾਂ ਨੇ ਇਹ ਇਹ ਪ੍ਰੋਡਕਟ ਪਹਿਲਾਂ ਹੀ ਵਰਤਿਆ ਸੀ ਇੱਕ ਇਕੱਲਾ, ਇਸ ਤੋਂ ਬਾਅਦ ਦੂਜੇ ਪ੍ਰੋਡਕਟ ਦਾ ਲਾਂਚ ਕੀਤੇ ਜਦੋਂ ਇਹਨਾਂ ਨੂੰ ਰਿਜ਼ਲਟ ਹਾਂ
ਹਾਂ ਇਨ ਹਾਂ ਪਹਿਲਾਂ ਇਹ ਸੀ ਐਨ ਐਸ ਸੀ ਸੀ। ਫਿਰ ਆਏ ਨਾ ਬਾਈ, ਜਦੋਂ ਹੁਣ ਜਿੱਥੇ ਜਾਂਦੇ ਆ ਫਾਰਮਾਂ ਤੇ, ਜਿੱਥੇ ਇਹਨਾਂ ਨੂੰ ਰਿਸਪੌਂਸ ਪੂਰਾ ਵਧੀਆ ਮਿਲਦਾ ਵੀ ਬਾਈ ਹਾਂ ਠੀਕ ਆ ਯਾਰ, ਫਿਰ ਨਾਲ ਦੀ ਨਾਲ ਕੰਪਨੀ ਨੂੰ ਹੌਸਲਾ ਆਉਂਦਾ ਵੀ ਉਹ ਚੰਗਾ ਕੰਮ ਕਰਨਾ ਚੰਗਾ ਹੀ ਕਰਕੇ, ਕਿਉਂਕਿ ਕਿਰਾਂ ਦਾ ਬੰਦਾ ਚੰਗਾ ਕੰਮ ਹੀ ਹਰ ਇੱਕ ਕਰਦਾ ਬਾਈ।
ਹੂੰ, ਮੰਗ ਆਉਂਦੀ ਆ। ਹੂੰ ਹੂੰ ਹੂੰ
ਜੇ ਚੰਗਾ ਕੰਮ ਕਰੂਗਾ ਉਹ ਮਾਰਕੀਟ 'ਚੋਂ ਖੜ ਜੂਗਾ, ਜੇ ਮਾੜਾ ਕੰਮ ਕਰੂਗਾ ਉਹ ਆਪਾਂ ਨੂੰ ਰਿਜ਼ਲਟ ਨਾ ਆਇਆ, ਆਪਾਂ ਵੀ ਚਲਾ ਕੇ ਮਾਰਾਂਗੇ ਵੀ ਨਾ ਯਾਰ ਹੋਰ ਚੀਜ਼ ਵਰਤ ਕੇ ਦੇਖ ਲਓ।
ਜੀ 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 ਹਾਂ, ਆਪਾਂ ਚਲਾ ਕੇ ਬਿਲਕੁਲ ਬਿਲਕੁਲ ਜੀ ਬਿਲਕੁਲ, ਕਿਉਂਕਿ ਮਾਰ ਕਿਸੇ ਵੀ ਚੀਜ਼ ਦਾ ਮਾਰਕਾ ਬਣਾਉਣਾ ਹੁਣ ਬਹੁਤ ਔਖਾ ਹੋ ਗਿਆ।
ਹੈਂ ਇਹ ਚੀਜ਼ਾਂ ਹੁੰਦੀਆਂ। ਔਖਾ ਬਾਈ, ਹਾਂ
ਹੁਣ ਹੁਣ ਅੱਜ ਦੇ ਦੌਰ ਦੇ ਵਿੱਚ ਆਪਦੀ ਪਹਿਚਾਣ ਬਣਾਉਣੀ, ਆਪਦਾ ਮਾਰਕਾ ਬਣਾਉਣਾ ਬਹੁਤ ਵੱਡੀ ਗੱਲ ਆ।
ਬਹੁਤ ਔਖੀ ਹੈ ਬਾਈ। ਇਹ ਪੂਰੀ ਫੁੱਲ ਇਮਾਨਦਾਰ ਬੰਦੇ ਬਣਾ ਸਕਦਾ ਰਿਜ਼ਲਟ ਦੇ ਕੇ, ਫਾਰਮਰ ਯਾਦ ਕਰਨ ਬਾਈ।
ਹਾਂ, ਰਿਜ਼ਲਟ ਦੇ ਕੇ। ਹਾਂ, ਇਹ ਲੈ ਵੀ ਪਿੰਦੀ ਬਾਈ ਦੇ ਇਹ ਤਾਂ ਸੀਗੇ ਬਈ ਮਿੱਤਰੋ ਬਾਬੇ ਪਿੰਦੀ ਬਾਈ ਦੇ ਜਿਹੜੇ ਪੁੱਛ ਕੇ ਦੱਸਦੇ ਤੁਹਾਨੂੰ, ਜਿਹੜੇ ਪਿੰਦੀ ਬਾਈ ਦੇ ਫਾਰਮ ਦੇ ਉੱਤੇ ਇਸ ਟਾਈਮ ਗਵਾਹੀ ਭਰਦੇ ਹਨਾ।
ਹਾਂਜੀ ਹਾਂਜੀ ਬਾਈ,
ਅੱਛਾ ਪਿੰਦੀ ਬਾਈ, ਇੱਕ ਸਵਾਲ ਹੋਰ ਆ ਮੇਰਾ, ਜਿਵੇਂ ਹੁਣ ਜਾਨਵਰ ਤੁਹਾਡੇ ਕੋਲ ਬਾਬੇ ਦੀ ਕਿਰਪਾ ਨਾਲ ਰੂਟੀਨ ਲੈਵਲ ਦੇ ਵਿੱਚ ਚਾਲੀ ਬਿਆਲੀ ਹੈ, ਜਿਨ੍ਹਾਂ ਦੇ ਵਿੱਚੋਂ ਵੀਹ ਜਾਨਵਰ ਆਪਾਂ ਦੂਜੋ ਕੱਢ ਦਈਏ, ਦਸ ਪੰਜ ਸੱਤ ਡਰਾਈ ਲੈਵਲ ਕੱਢ ਦਈਏ, ਪੰਜ ਦਸ ਆਪਾਂ ਦੂਜੇ ਬੱਚੇ ਕੱਢ ਦਈਏ ਛੋਟੇ ਹਨਾ।
ਹਾਂਜੀ ਬਾਈ, ਹਾਂ ਬਿਲਕੁਲ।
ਤੇ ਮੰਨ ਲਾ ਹੁਣ ਪਹਿਲਾਂ ਮੈਂ ਤੁਹਾਡੇ ਫਾਰਮ ਤੇ ਮੱਝਾਂ ਵੇਂਦਾ ਹੁੰਦਾ ਵੀਡੀਓ ਵਿੱਚ, ਹੁਣ ਗਾਵਾਂ ਬਾਰੇ ਵੀ ਫਿਰ ਸੋਚ ਲਿਆ ਕੁਝ ਨਾ ਕੁਝ।
ਨਹੀਂ ਗਾਵਾਂ ਪਰ ਇਹ ਜਿਵੇਂ ਹੁਣ ਬੱਚੇ ਬੱਚੇ ਘਰੇ ਹੁੰਦੇ, ਜਿਵੇਂ ਤਿੰਨਾਂ ਬਹਿੜਾਂ ਹੋ ਗਈਆਂ, ਇਹਨਾਂ ਦੇ ਇੱਕ ਟੀਕਾ ਭਰਾ ਦਾਂਗੇ ਤੇ ਇੱਥੇ ਦੋ ਬਹਿੜਾਂ ਹੁਣ ਜਦੋਂ ਮੂਹਰੇ ਸੁਣਨਗੀਆਂ ਉਹਨਾਂ ਪੁਰਾਣੀਆਂ ਗਾਵਾਂ ਚੋਂ ਦੋ ਵੇਚ ਦਾਂਗੇ, ਤੇ ਤਿੰਨ ਕੀ ਮਤਲਬ ਰੱਖਣ ਦੇ ਇਰਾਦੇ ਆ ਹੁਣ, ਮਤਲਬ ਜਦੋਂ ਇਹਨਾਂ ਨੇ ਪਹਿਲਾ ਸੂਆ ਸੂਣਾ ਉਦੋਂ ਉਹ ਸਾਰੀਆਂ ਦੂਜੇ ਸੂਏ ਸੂਣ ਵਾਲੇ ਵਿਕ ਜਾਣਗੀਆਂ, ਇਹ ਤਿੰਨੇ ਸੂ ਪਾਣਗੀਆਂ।
ਹੂੰ ਠੀਕ ਆ ਭਰਾ ਜੀ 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 ਵਿਕ ਜਾਣਗੇ ਜੀ। ਇਹ ਇੱਕ ਅਲੱਗ ਕਮਾਈ ਆ ਗਈ,
ਹਾਂ ਇਹ ਬਸ ਇੱਕ ਲੱਗ ਹੀ ਆ, ਮੰਨ ਲਓ ਵਧੀ ਜਾਂਦੀਆਂ, ਜਦੋਂ ਵੱਧ ਜਾਂਦੀਆਂ ਉਦੋਂ ਇਕੱਠੀਆਂ ਵੇਚ ਦਈਦੀਆਂ
ਤੂੜੀ ਦਾ ਖਰਚਾ ਕੱਢ ਲਈਏ, ਫੀਡ ਦਾ ਖਰਚਾ ਕੱਢ ਲਈਏ, ਮੈਂ ਤਾਂ ਨਹੀਂ ਬੱਚੇ ਕੱਢ ਜਾ
ਬਈ। ਬੱਚਿਆਂ ਬੁੱਚਿਆਂ ਦਾ ਪੂਰਾ ਵਧੀਆ। ਇਹਦੇ ਯਾਰ ਗਾਵਾਂ ਦਾ ਅਸੀਂ ਜਿੰਨਾ ਕੁ ਦੁੱਧ ਪਾਉਂਦੇ ਹੁੰਦੇ ਸੀ, ਅਸੀਂ ਕਿਤੇ ਉਹ ਪਾਉਣ ਦੇ ਵਿੱਚ ਅਸੀਂ ਪੈਸੇ ਨਹੀਂ ਕਢਾਏ ਸੀ।
ਜੀ
ਤੇ ਸਾਨੂੰ ਗਾਵਾਂ ਗਾਵਾਂ ਦੀ ਐਂ ਜਿਹਾ ਲੱਗਦਾ ਹੁੰਦਾ, ਪਤਾ ਡਰਾਈ ਟਾਈਮ ਹੀ ਹੁੰਦਾ ਵੀ ਯਾਰ ਗਾਵਾਂ ਦਾ ਵੀ ਦਸ ਦਿਨਾਂ ਦਾ ਪੰਦਰਾਂ ਅਠਾਰਾਂ ਹਜ਼ਾਰ ਦਾ ਪੈ ਜਾਂਦਾ ਵੀ ਬਹੁਤ ਹੈ।
ਜੀ
ਹੁਣ ਦੋ ਗਾਵਾਂ ਵੀ ਡਰਾਈ ਕੀਤੀਆਂ ਤਾਂ ਉਹ ਮੰਨ ਲਾ ਅਸੀਂ ਮਤਲਬ ਕਿਤੇ ਦੇਖਿਆ ਨਹੀਂ, ਉਹਦੇ ਨਾਲ ਕਰਜ਼ਾ ਕੁਰਜ਼ਾ ਹੀ ਸਰੀ ਜਾਂਦਾ ਉਹ ਥੱਲੇ।
ਜੀ ਮੈਂ ਕਹਿੰਦਾ ਸਹੀ ਆ।
ਤੇ ਜਦੋਂ ਵੱਧ ਦੁੱਧ ਹੁੰਦਾ
ਇਹ ਇੱਕ ਗੱਲ ਹੋਰ ਪੈਂਦੀ ਵੀ ਜੇ ਮੈਂ ਤਾਂ ਨਾ ਜੇ ਦਸ ਮੱਝਾਂ ਰੱਖੀਆਂ ਤੇ ਤਿੰਨ ਗਾਵਾਂ ਜ਼ਰੂਰੀ ਆ, ਕ੍ਰੋਸ ਹੀ ਰੱਖ ਲਓ ਭਾਵੇਂ, ਉਹਦੇ ਨਾਲ ਡਰਾਈ ਲੈਵਲ ਜਿਹੜਾ ਉਹ ਘਟਦਾ ਨਹੀਂ।
ਉਹ ਬੱਚਿਆਂ ਨੂੰ, ਹਾਂ ਨਹੀਂ ਉਹਦੇ ਨਾਲ ਕੀ ਹੋ ਜਾਂਦਾ, ਦੀ ਜਿਵੇਂ ਹੁਣ ਆਪਣੇ ਬੱਚੇ ਵੱਧ ਹੁੰਦੇ ਆ, ਮੇਰਾ ਰੱਖਣ ਦਾ ਕਾਰਨ ਇਹ ਹੈ, ਚੂਲ ਤਾਂ ਕੋਈ ਨਾ ਕੋਈ ਇਹਦੀ ਵਿੰਗੀ ਰਹਿੰਦੀ ਹੈ ਸਰਬੇ ਬਾਈ, ਠੀਕ ਆ।
ਹੂੰ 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 ਹੂੰ
ਇਹ ਤਾਂ ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ ਵੀ ਜਿਹੜੇ ਬੰਦੇ ਨੇ ਕੰਮ ਕਰਨਾ ਨਾ ਵਧੀਆ, ਚੱਲ ਜਿਹੜਾ ਸ਼ਹਿਰ 'ਚ ਦੁੱਧ ਮੇਨਟੇਨ ਰੱਖਣਾ ਉਹ ਤਾਂ ਨਾ ਰੱਖ ਸਕਦਾ, ਜਾਂ ਤਾਂ ਮੱਝਾਂ ਤੇ ਕੰਮ ਕਰੋ ਤੇ ਜਾਂ ਕੱਲੀਆਂ ਗਾਵਾਂ ਤੇ ਕੰਮ ਕਰੋ।
ਹੂੰ ਹੂੰ
ਹੁਣ ਮੰਨ ਲਓ ਸਾਨੂੰ ਗਾਵਾਂ ਦਾ ਬਹੁਤ ਇੱਕ ਚੂਲ ਵਿੰਗੀ ਆਏ ਆ ਬਾਈ, ਸਾਰਾ ਮੌਸਮ ਵੀ ਉਹੀ, ਖਾਣਾ ਪੀਣਾ ਵੀ ਉਹੀ, ਮੱਝਾਂ ਵੀ ਨਾਲ ਖੜੀਆਂ ਹਨਾ, ਸੂਣ ਵਾਲੀਆਂ ਵੀ, ਸੂਆਂ ਵਾਲੀਆਂ ਵੀ।
ਹੂੰ
ਇਹਦੀ ਗਾਂ ਦੀ ਕੋਈ ਨਾ ਕੋਈ ਪੰਜੇ ਸੀ ਜਿਹੜੀਆਂ ਪੰਜ ਗਾਵਾਂ ਸੂਆਂ ਵਾਲੀਆਂ, ਕੋਈ ਨਾ ਕੋਈ ਉਹਨਾਂ ਦੀ ਚਾਲ ਵਿੰਗੀ ਰਹਿੰਦੀ ਹੈ, ਠੀਕ ਹੈ।
ਵਿੰਗੀ ਰਹਿੰਦੀ ਹਾਂ।
ਜਾਂ ਕੋਈ ਮਾੜਾ ਮੋਟਾ ਕਦੇ ਤਾਪ ਹੋ ਗਿਆ ਛੇਤੀ, ਜਿਵੇਂ ਹੁਣ ਕੱਲ ਮਟੈਟਸ ਆ ਗਈ ਇੱਕ ਨੂੰ ਵਧੀਆ ਨੂੰ, ਠੀਕ ਹੈ, ਪੂਰਾ ਮਤਲਬ ਜ਼ਿਆਦਾ ਆ ਗਈ, ਥਣ ਸੁੱਜ ਗਿਆ ਜਮਾਂ ਹੀ ਹਨਾ।
ਉਹ ਮਟੈਟਸ ਆ ਗਈ ਉਹ। ਹੂੰ ਹੂੰ ਉਹ ਕਾਲੀ ਵੈੜ ਦੋਗਲੀ ਖੜੀ ਕਰੋ ਉਸੇ ਦੀ ਨਾ।
ਹਾਂ ਹਾਂ ਬਿਲਕੁਲ ਬਿਲਕੁਲ ਬਾਈ, ਹਾਂ ਇਹ ਇਹੋ ਟਾਈਮ ਪ੍ਰੋਬਲਮ ਆਉਂਦੀ ਹੈ ਬਾਈ,
ਹਾਂ ਹੂੰ ਇਹ ਇਹ ਗੱਲ ਹੈ ਪਿੰਦੀ ਬਈ, ਇੱਕ ਗੱਲ ਹੋਰ ਵੀ ਆ, ਅੱਡੋ ਅੱਡੀ ਕਿੱਤਾ ਜਿਹਨੂੰ ਰਾਸ ਆ ਗਿਆ ਹਨਾ।
ਰਾਸ ਆ ਗਿਆ।
ਗੱਲ ਤਾਂ ਇੱਕ ਹੁਣ ਕਈ ਗਾਵਾਂ ਨੂੰ ਚੰਗਾ
ਨਹੀਂ ਕੰਮ ਕੰਮ ਹੀ ਗਾਵਾਂ ਜਿਹੜੇ ਲਈ ਚੰਗੀਆਂ ਉਹਨਾਂ ਲਈ ਤਾਂ ਚੰਗੀਆਂ ਹੀ ਹੁੰਦੀਆਂ, ਬਿਜ਼ਨਸ ਕੋਈ ਵੀ ਮਰਜ਼ੀ ਹੈ, ਭਾਵਾਂ ਦੀ ਬੱਕਰੀ ਰੱਖ ਲਓ, ਉਹ ਕੰਮ ਦੇ ਵਿੱਚ ਨਾ ਕਰੋ।
ਚੰਗੀਆਂ ਹੀ ਆ। ਹੂੰ ਬੱਕਰੀ ਰੱਖ ਲਓ।
ਜੇ ਹੁਣ ਆਪਾਂ ਕਹਾਂਗੇ ਵੀ ਪੰਜ ਸੱਤ ਗਾਵਾਂ ਵਿੱਚ ਬੰਨਾਂਗੇ, ਨਹੀਂ, ਸਾਰੀ ਫੀਡ ਮੈਸਾਂ ਵਾਲੀ ਬਣ ਕੇ ਆਉਂਦੀ ਹੈ, ਗਾਵਾਂ ਵਾਲੀ ਅੱਡ ਆਪਾਂ ਲੈਂਦੇ ਨਹੀਂ, ਗਾਵਾਂ ਖੁੱਲੀਆਂ ਪਾਲਦੀਆਂ, ਆਪਾਂ ਉਹਨਾਂ ਨੂੰ ਖੁੱਲੀਆਂ ਛੱਡ ਨਹੀਂ ਸਕਦੇ, ਕੱਲੀਆਂ ਸਿਆਲਾਂ 'ਚ ਦਿਨੇ ਤੁਰੀਆਂ ਫਿਰਦੀਆਂ, ਠੀਕ ਆ।
ਹੂੰ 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 ਛੱਡਦੇ ਨਹੀਂ। ਹੂੰ ਹੂੰ
ਜਾਣੀ ਕਿ ਉਹ ਜਿਹੜੇ ਮੈਸਾਂ ਵਾਲਾ ਮਾਹੌਲ ਆ ਨਾ, ਉਹਦੇ ਵਿੱਚ ਗਾਵਾਂ ਸੈੱਟ ਹੀ ਨਹੀਂ ਬਈ।
ਨਹੀਂ ਬੰਦੇ।
ਮੈਸਾਂ ਵਾਲਾ ਬੰਦਾ ਮੈਸਾਂ ਰੱਖੋ, ਜਿਹੜੇ ਬੰਦੇ ਨੇ ਗਾਵਾਂ ਕਰਨੀਆਂ, ਗਾਵਾਂ ਵਾਲਾ ਬੰਦਾ ਗਾਵਾਂ ਦਾ ਕੰਮ ਕਰੋ।
ਹੂੰ ਗਾਵਾਂ ਰੱਖੋ।
ਤੇ ਜੇ ਗਾਵਾਂ ਦਾ ਕੰਮ ਕਿਤੇ ਸੁੱਖ ਰੱਖੇ, ਜੇ ਪੰਜ ਦਸ ਰੱਖਣੀਆਂ ਵੀ ਹੋਊਆਂ ਤਾਂ ਫਿਰ ਉਹਦੇ ਵਾਸਤੇ ਫਿਰ ਅੱਡ ਹੀ ਬਣਾਉਣਾ ਪਊਗਾ ਠੀਕ ਆ, ਉਹਦਾ ਸ਼ੈੱਡ ਅੱਡੀ ਹੋਵੇ, ਅੱਡੀ ਤੁਰੀਆਂ ਫਿਰਨ, ਉਹਨਾਂ ਨੂੰ ਉਸ ਹਿਸਾਬ ਨਾਲ ਹੀ ਪੈਣਾ।
ਹੂੰ ਪ੍ਰੋਜੈਕਟ ਆਡੀ ਬਣੂ। ਹੂੰ ਕਿਉਂਕਿ ਉਹਨਾਂ ਨੂੰ ਆਕਸੀਜਨ ਵਗੈਰਾ ਜਿਹੜਾ ਟੈਂਪਰੇਚਰ ਮੇਨਟੇਨ ਉਹ ਅਲੱਗ ਕਰਨਾ ਪੈਂਦਾ।
ਹਾਂ
ਗਾਵਾਂ ਵਾਲਿਆਂ ਨੂੰ ਬਈ ਪਿੰਦੀ ਵੀ ਮੈਂ ਜਿੱਥੋਂ ਦੀ ਸੋਚਿਆ ਨਾ, ਇੱਕ ਬਾਰਾਂ ਮਹੀਨਿਆਂ ਦੇ ਵਿੱਚ ਜਿਹੜਾ ਆਹ ਦੋ ਢਾਈ ਮਹੀਨੇ ਗਾਵਾਂ ਦੇ ਵਿੱਚ ਕੱਢ ਗਿਆ ਉਹ ਕਾਮਯਾਬ।
ਕਾਮਯਾਬ ਬਹੁਤ ਔਖਾ ਯਾਰ, ਮਿਹਨਤ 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 ਵਾਲੀ ਭਾਲਦੇ।
ਆਹ ਦੋ ਮਹੀਨੇ ਦਾ ਬਾਈ ਫਿਰ ਜਿਵੇਂ ਆਪਾਂ ਫਰਿੱਜ ਫਰੁੱਜ 'ਚ ਸਬਜ਼ੀ ਨਹੀਂ ਲਾ ਕੇ ਰੱਖਦੇ, ਉਵੇਂ ਰੱਖਣੀਆਂ ਪੈਂਦੀਆਂ ਵਿਚਾਰੀਆਂ।
ਹੂੰ ਹੂੰ
ਇਹ ਮਿੱਤਰ ਬਾਈ ਦੁਨੀਆ ਦੇ ਮਸ਼ਹੂਰ, ਜਿਨ੍ਹਾਂ ਦਾ ਬਹੁਤ ਵੱਡਾ ਨਾਮ ਬਾਈ ਪਿੰਦੀ ਸਿੱਧੂ ਸੀ, ਅੱਜ ਸਾਡੇ ਦੇ ਨਾਲ। ਬਾਈ ਨਾਲ ਢੇਰ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਉਹ ਚੀਜ਼ਾਂ ਪੁੱਛ ਕੇ ਦਿੱਤੀਆਂ ਜਿਹੜੀਆਂ ਤੁਹਾਨੂੰ ਨਹੀਂ ਪਤਾ, ਕਿਉਂਕਿ ਮੇਰੀ ਕੋਸ਼ਿਸ਼ ਹੁੰਦੀ ਆ ਵੀ ਜੇ ਤੁਸੀਂ ਵੀਡੀਓ ਦੇਖ ਰਹੇ ਆ ਪੰਜ ਦਸ ਮਿੰਟ ਕੱਢੇ ਤਾਂ ਤੁਹਾਨੂੰ ਕੋਈ ਸਾਡੀ ਵੀਡੀਓ ਤੋਂ ਸਿੱਖਣ ਨੂੰ ਮਿਲੇ, ਕਿਉਂਕਿ ਉਹ ਵੀਡੀਓ ਦਾ ਫਾਇਦਾ ਨਹੀਂ ਜੇ ਤੁਸੀਂ ਕੋਈ ਚੀਜ਼ ਇਹ ਨਾ ਸੋਚੋ ਵੀ ਅਸੀਂ ਪਸ਼ੂ ਵੇਚਣ ਵਾਲੀਆਂ ਵੀਡੀਓ ਬਣਾਉਣੀ, ਉਹ ਸਾਡਾ ਕਿੱਤਾ ਵਾ, ਉਹ ਸਾਡਾ ਰੁਜ਼ਗਾਰ ਆ, ਉਹ ਸਾਡਾ ਧਨ ਆ। ਠੀਕ ਹੈ ਜੀ, ਇੱਕ ਚੀਜ਼ ਧਨ ਦੇ ਨਾਲ ਨਾਲ ਤੁਹਾਨੂੰ ਜਾਣਕਾਰੀ ਦੇਣੀ ਵੀ ਸਾਡੇ ਲਈ ਬੜੀ ਜ਼ਰੂਰੀ ਸੀਗੀ। ਬਹੁਤ ਸਾਰਾ ਧੰਨਵਾਦ ਪਿੰਦੀ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮੇਂ ਤੋਂ ਸਮਾਂ ਦਿੱਤਾ।
ਤੁਹਾਡਾ ਵੀ ਧੰਨਵਾਦ ਬਾਈ।
ਹੋਰ ਜਾਣਕਾਰੀ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਰਹਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲੋਂ ਵੱਧਿਆ, ਧੰਨਵਾਦ।